ਜੇ ਹੁਣ ਇਹ ਨਸ਼ਾ ਡੋਲੂਗਾ, ਨਸ਼ਾ ਡੋਲ ਕੇ ਸਿੱਟਦਾ ਤੇ ਵਾਅਦਾ ਕਰਦਾ ਮੈਂ ਦੁਆ ਵੇਚਦਾ ਨਹੀਂ।
ਹਾਂਜੀ,
ਆਹ ਦੇਖ ਲਓ ਜੀ, ਆਹ ਚਿੱਟਾ ਆਹ ਡੋਲਿਆ ਨੇ, ਕਿੰਨਾ ਵਾਹਵਾ ਗਾ, ਨਾਲੀ ਚ ਡੋਲਤਾ। ਆਪਾਂ ਇਹਨੂੰ ਕਿਹਾ ਵੀ ਪਰਚਾ ਨਹੀਂ ਪਵਾਉਂਦੇ, ਇਹ ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ? ਵੀ ਤੁਹਾਡੇ ਪਿੰਡ ਚੋਂ ਇਹ ਨਾ ਵਿਕੇ ਜ਼ਹਿਰ, ਨਾ ਤੁਹਾਡੇ ਬੱਚੇ ਤੋਂ ਉਹਨੂੰ ਭੰਨ ਕੇ ਨਾਲੀ 'ਚ ਸੁੱਟ ਦੋ। ਲੈ ਬਾਈ ਸੱਟ ਬਾਪੂ ਨੂੰ। ਤੂੰ ਸਮਾਨ ਵੇਚਦਾ, ਪਹਿਲਾਂ ਪਰਚੇ ਵੀ ਨੇ ਤੇਰੇ, ਤੂੰ ਅੰਦਰ ਵੀ, ਤੈਨੂੰ ਮੈਂ ਉਦੋਂ ਵੀ ਕਿਹਾ ਸੀਗਾ ਹਨਾ, ਹੁਣ ਵੀ ਤੂੰ ਵੇਚਣਾ।
ਹਾਂ, ਉਹ ਹੈਗੇ ਆ, ਹਾਂ ਹੈਗੇ ਹੈਗੇ ਆ।
ਪਰਸੋਂ ਪਤਾ ਨਹੀਂ ਚੌਥੇ ਤੋਂ ਸਮਾਨ ਲੈ ਕੇ ਆਇਆ। ਤੁਹਾਡੇ ਬੱਚਾ ਹੈਗਾ?
ਹਾਂਜੀ।
ਜੇ ਉਹ ਬੱਚਾ ਚਿੱਟਾ ਪੀਣ ਲੱਗ ਜੇ ਫੇਰ? ਓਏ ਤੇਰੀ ਵੀਡੀਓ ਦਿਖਾਤੀ ਕੱਲ ਦੀ ਜਾਂ ਪਰਸੋਂ ਦੀ, ਫੇਰ ਮੰਨੇ? ਕਿੰਨੇ ਕ ਬੰਦੇ ਲੈ ਗਏ ਨੇ ਆ ਕੇ ਅੱਜ?
ਅੱਜ ਤਿੰਨ ਚਾਰ ਲੈ ਗਏ ਜੀ।
ਤਿੰਨ ਚਾਰ ਲੈ ਗਏ। ਤੈਨੂੰ ਬਾਣ ਚੋਂ ਹਿੱਸਾ ਨਹੀਂ ਦਿੱਤਾ, ਫਿਰ ਤੂੰ ਨਸ਼ਾ ਵੇਚੇਗਾ? ਤੇਰਾ ਬੱਚਾ ਜੇ ਇਹ ਲੱਗ ਗਿਆ ਫੇਰ? ਨਹੀਂ ਕਹਿੰਦੇ ਪਰਚਾ ਨਹੀਂ ਪਵਾਉਂਦੇ, ਸਿੱਟ ਦਾਂਗੇ ਗੁਰਦੁਆਰੇ ਸੌ। ਤੈਨੂੰ ਵਾਰਨਿੰਗ ਕਰਨ ਆਇਆ, ਪਰਸੋਂ ਲੈ ਕੇ ਆਇਆ, ਮੈਨੂੰ ਸਾਰਾ ਕੁਝ ਪਤਾ ਨਹੀਂ, ਫਿਰ ਮੈਂ ਪਰਚਾ ਪਾਉਂਗਾ, ਪੁਲਿਸ ਸੱਦੂ ਸਾਰੀ।
ਪਤਾ ਕੀ ਗੱਲ ਆ ਬਾਈ, ਮੇਰੀ ਗੱਲ,
ਆਪ ਹੀ ਸਿੱਟਦੇ ਆਪਦੇ ਹੱਥ ਨਾਲ ਨਾਲੀ 'ਚ। ਤੈਨੂੰ ਲਾਸਟ ਵਾਰ ਵਾਰਨਿੰਗ ਦੇ ਕੇ ਜਾਣਾ।
ਮੇਰੇ ਕੋਲ ਕੁਝ ਵੀ ਦੇਖ ਲਓ, ਪਤਾ ਕੀ।
ਸਾਰਾ ਕੁਝ ਨਿਕਲਿਆ ਘਰੋਂ, ਅਸੀਂ ਫਿਰ ਭਾਲ ਲਾਂਗੇ, ਤਲਾਸ਼ੀ ਲਵਾਂਗੇ ਹਨਾ, ਸਾਰਾ ਕੁਝ ਨਿਕਲੂ।
ਹਾਂ, ਤਲਾਸ਼ੀ ਲੈ ਲਓ ਬਾਬਾ ਜੀ, ਨਹੀਂ ਯਕੀਨ ਤਲਾਸ਼ੀ ਲੈ ਲਓ।
ਵੇਚਦਾ ਤੂੰ, ਪਰਸੋਂ ਲੈ ਕੇ ਆ, ਸਾਨੂੰ ਫੋਨ ਕਰਿਆ ਤੇਰੇ ਪਿੰਡ ਨੂੰ।
ਨਾ, ਕਸਮ ਲੱਗਿਆ ਆਪਾਂ ਲੈ ਕੇ ਨਾ।
ਵੇਚਦਾ ਹੀ ਸਮਾਨ ਨੂੰ ਹੈ?
ਹੁਣ ਤਾਂ ਮੈਂ ਕੁਝ ਵੀ ਨਹੀਂ ਕਰਦਾ।
ਸਾਨੂੰ ਫੋਨ ਕਰਿਆ ਵੀਰੇ। ਨਹੀਂ ਨਹੀਂ ਕਰਦਾ ਯਾਰ ਬਾਈ, ਸ਼ੇਅਰ ਕਰ ਦਿਓ ਹਨਾ।
ਹਾਂ, ਕੋਈ ਗੱਲ
ਤੇਰੇ ਪਿਓ ਨੇ ਫੋਨ ਕਰਿਆ ਗੱਲ ਮੁਕਾ ਸਵੇਰੇ ਵੀ ਤੇਰੀ ਨੂੰਹ ਤੋਲਦੀ ਹੈ ਨਾ ਮੇਰੀ, ਤੂੰ ਸਮਾਨ ਵੇਚਦਾ।
ਠੀਕ ਹੈ ਜੀ। ਨਾ,
ਕੋਈ ਗੱਲ ਨਹੀਂ ਬਾਈ ਯਾਰ, ਜੇ ਨਹੀਂ ਵੇਚਦਾ ਠੀਕ ਹੈ, ਆਪਾਂ
ਪਤਾ ਕੀ ਗੱਲ ਆ, ਮੇਰਾ ਆਪ ਹੀ ਪਿਓ ਹੀ ਦਾਰੂ ਵੇਚਦਾ, ਮੈਂ ਮੈਂ ਕਿਉਂ?
ਦਾਰੂ ਦੀ ਗੱਲ ਨਹੀਂ, ਸਾਨੂੰ ਚਿੱਟੇ ਦੀ ਗੱਲ ਦੀ ਗੱਲ ਹੈ। ਤੂੰ ਵੇਚਦਾ, ਪਹਿਲਾਂ ਪਰਚੇ ਵੀ ਨੇ ਤੇਰੇ, ਤੂੰ ਅੰਦਰ ਵੀ, ਤੈਨੂੰ ਮੈਂ ਉਦੋਂ ਵੀ ਕਿਹਾ ਸੀਗਾ ਹਨਾ, ਹੁਣ ਵੀ ਤੂੰ ਵੇਚਣਾ।
ਹਾਂ, ਉਹ ਹੈਗੇ ਆ, ਹਾਂ ਹੈਗੇ ਹੈਗੇ ਆ।
ਪਰਸੋਂ ਪਤਾ ਨਹੀਂ ਚੌਥੇ ਤੋਂ ਸਮਾਨ ਲੈ ਕੇ ਆਇਆ। ਤੇਰੇ ਪਿੰਡ ਸਾਰਾ ਪਿੰਡ ਬੋਲਦਾ ਯਾਰ, ਬੁਲਾ ਲਾ ਪਿੰਡ ਵਾਲਿਆਂ ਨੂੰ, ਗਰੁੱਪ ਕਮੇਟੀ ਵਾਲਿਆਂ ਨੂੰ ਬੁਲਾ ਲਾ ਭਰਾਵਾ। ਤੁਹਾਡਾ ਪਿੰਡ ਆ, ਪਿੰਡ 'ਚ ਜ਼ਹਿਰ ਵੇਚਦਾ। ਦੇਖੋ ਅਸੀਂ ਤਾਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ, ਕੋਈ ਤੇਰੇ ਤੇ ਹੁਣ ਪਰਚਾ ਨਹੀਂ ਪਵਾਉਂਦੇ।
ਹਾਂਜੀ ਹਾਂਜੀ ਹਾਂਜੀ, ਕੋਈ ਇਹ ਕੋਈ ਗੱਲ ਨਹੀਂ।
ਸਮਾਨ ਵੇਚਦੇ ਨਹੀਂ, ਵਾਅਦਾ ਕਰੀ ਗੁਰਦੁਆਰੇ ਜਾ ਕੇ ਮੈਂ ਅੱਗੇ ਤੋਂ ਵੇਚਦਾ ਨਹੀਂ ਕਿ ਨਹੀਂ। ਭੈਣੇ ਤੁਹਾਡੇ ਬੱਚਾ ਹੈਗਾ?
ਹਾਂਜੀ,
ਜੇ ਉਹ ਬੱਚਾ ਚਿੱਟਾ ਪੀਣ ਲੱਗ ਜੇ ਫੇਰ? ਓਏ ਮਾੜੀ ਗੱਲ ਨਹੀਂ ਹੈਗੀ।
ਉਹ ਤਾਂ ਠੀਕ ਹੈ। ਮੈਂ ਪਹਿਲਾਂ ਵੇਚਿਆ, ਮੈਂ ਮੰਨਦਾ ਹਾਂ, ਠੀਕ ਹੈ।
ਪਹਿਲਾਂ ਵੇਚਿਆ, ਹੁਣ ਵੀ ਵੇਚਦਾ।
ਨਾ, ਹੁਣ ਨਹੀਂ ਵੇਚਦਾ ਜੀ,
ਪਰਸੋਂ ਕੱਲ ਵੇ ਤੈਨੂੰ ਵੀਡੀਓ ਦਿਖਾ ਦਿੰਦੇ ਆ ਮੈਂ ਵੇਚਦੇ ਦੀ, ਤੇਰੀ ਵੀਡੀਓ ਜੇ ਖੜ ਜਾ, ਤੇਰੀ ਵੀਡੀਓ ਦਿਖਾਤੀ ਕੱਲ ਦੀ ਜਾਂ ਪਰਸੋਂ ਦੀ, ਫੇਰ ਮੰਨੇ?
ਹੁਣ ਨਹੀਂ ਵੇਚਦਾ। ਆਪਾਂ ਤਲਾਸ਼ੀ ਲੈ ਸਕਦੇ।
ਹੈਂ, ਕਿਸ ਤੋਂ ਲਿਆ ਕੇ ਦਿੱਤਾ ਹੋਊਗਾ ਉਹ, ਫਿਰ ਆਏ ਨਾ ਕਹੀ ਮੈਂ ਕਿਸ ਤੋਂ ਲਿਆ ਕੇ ਦਿੱਤਾ ਜਾਂ ਕਿਸ ਤੋਂ ਦਵਾਇਆ ਹੈਗਾ।
ਹਾਂਜੀ, ਕੋਈ ਗੱਲ ਨਹੀਂ। ਹਾਂਜੀ, ਨਾ
ਜੇ ਤੇਰੀ ਵੀਡੀਓ ਕੱਲ ਪਰਸੋਂ ਦੀ ਹੋਈ, ਤੂੰ ਆਪ ਨਾਲ ਪੀਂਦੇ ਦੀ ਹੋਵੇ, ਨਾਲ ਸਾਰਾ ਕੁਝ ਹੋਵੇ ਹਨਾ।
ਪੀ ਕੇ ਅਸੀਂ ਰੋ ਹਾਂ, ਰੂੜੀ ਪੀ ਕੇ ਆਏ, ਰੂੜੀ ਪੀ ਕੇ ਆਏ।
ਨਹੀਂ ਨਹੀਂ, ਇੱਥੇ ਤੇਰੇ ਵੇਚਦੇ ਦੀ ਹੋਵੇ, ਇੱਥੇ ਕੰਡਾ ਤੇਰਾ ਕੰਡਾ ਕੱਢ ਲੈ, ਕੋਈ ਗੱਲ ਨਹੀਂ, ਆਪਾਂ ਕੱਢ ਲੈਣਾ ਸਾਰਾ ਕੁਝ।
ਨਾ, ਇੱਥੇ
ਖੜ ਜਾ ਦੋ ਮਿੰਟ, ਸਾਰਾ ਕੁਝ ਪਤਾ।
ਕੋਈ ਗੱਲ ਨਹੀਂ, ਤਲਾਸ਼ੀ ਲੈ।
ਉਹ ਬਾਪੂ ਆ ਭਾਈ, ਬਜ਼ੁਰਗੋ ਬਾਹਰ ਆ ਬਾਈ ਬਜ਼ੁਰਗ। ਕਰਗਾ ਫੋਨ ਕਮੇਟੀ ਵਾਲਿਆਂ ਨੂੰ, ਬੁਲਾ ਪੈਂਚ ਸਰਪੰਚ ਨੂੰ ਬੋਲਾ, ਇਹ ਚ ਬੋਲਦੇ ਮੈਂ ਚ ਆਪਣੇ ਚ। ਬਾਪੂ ਬਾਈ ਇਹ ਤੇਰਾ ਬੱਚ- ਮੁੰਡਾ ਹੈ, ਬੋਲੀਆਂ ਆ।
ਹਾਂਜੀ ਹਾਂਜੀ, ਕਰਿਆ ਜੀ, ਕਰਿਆ ਜੀ।
ਬਾਪੂ ਨੇ ਤੁਸੀਂ ਮੈਨੂੰ ਸਵੇਰੇ ਫੋਨ ਕਰਿਆ ਸੀ ਨਾ ਅੱਜ ਵੀ ਤੇਰਾ ਮੁੰਡਾ ਸ਼ਗਨ ਨਸ਼ਾ ਵੇਚਦਾ, ਮੈਨੂੰ ਪਤਾ ਹੈਗਾ ਸੀ ਕਿ ਉਹਨੂੰ ਕੰਪਲੇਂਟਾਂ ਗਈਆਂ ਸੀ।
ਹਾਂਜੀ
ਹੁਣ ਤੂੰ ਸਾਨੂੰ ਸਹੀ ਸੀ ਦੱਸ, ਇਹ ਨਸ਼ਾ ਵੇਚਦਾ ਹੈ?
ਵੇਚਦਾ ਜੀ ਚਿੱਟਾ ਦੋਨੋਂ ਤੋਲ ਲਿਆ, ਨੂੰਹ ਮੇਰੀ ਤੋਲ ਲਈ।
ਚਿੱਟਾ ਕੱਲ ਵੀ ਵੇਚਦਾ, ਅੱਜ ਵੀ ਵੇਚਦਾ, ਨੂੰਹ ਤੇਰੀ ਤੋਲਦੀ ਐ, ਤੂੰ ਵੀ ਇਸੇ ਘਰ 'ਚ ਰਹਿਣਾ ਹੈ।
ਹਾਂਜੀ ਹਾਂਜੀ, ਉਹ ਕੱਢ ਰੱਖਿਆ ਜੀ ਮੈਨੂੰ ਅੱਡ ਇਹਨਾਂ ਨੇ।
ਤੈਨੂੰ ਅੱਡ ਉਹ ਤਾਂ ਚੱਲ ਕੋਈ ਗੱਲ ਨਹੀਂ, ਇਹ ਵੇਚਦਾ ਨਸ਼ਾ ਹੈਗਾ ਗਾ।
ਹਾਂਜੀ, ਵੇਚਦਾ ਜੀ।
ਇਹ ਮੁੰਡੇ ਦਾ ਪਿਓ ਹੈ, ਸਾਹਮਣੇ ਕਹਿ ਰਿਹਾ ਕੱਲ ਵੀ ਵੇਚਿਆ ਨਸ਼ਾ ਨੇ,
ਸ਼ਰੇਆਮ ਤੜਕੇ ਤੋਂ ਲੱਗਦਾ ਜੀ।
ਅੱਜ ਵੇਚੇਗਾ। ਅੱਜ ਕਿੰਨੇ ਕ ਬੰਦੇ ਆ ਕੇ ਲੈ ਗਏ ਨੇ?
ਹਾਂਜੀ, ਅੱਜ ਵੀ ਅੱਜ ਵੀ ਇਹ ਵੇਚੀ ਹੈ ਪੈਸੇ।
ਕਿੰਨੇ ਕਿੰਨੇ ਕ ਬੰਦੇ ਲੈ ਗਏ ਨੇ ਆ ਕੇ ਅੱਜ?
ਅੱਜ ਤਿੰਨ ਚਾਰ ਲੈ ਗਏ ਜੀ।
ਤਿੰਨ ਚਾਰ ਲੈ ਗਏ। ਦੇਖ ਤੇਰਾ ਪਿਓ ਕਹਿ ਰਿਹਾ।
ਕੋਈ ਨਹੀਂ ਆਇਆ ਜੀ।
ਨਹੀਂ ਨਹੀਂ, ਕਿਹੜੀ ਗੱਡੀ ਦੇ ਆਏ ਸੀ?
ਗੱਡੀ ਗੱਡੀ ਤੇ ਆਏ ਜੀ, ਗੱਡੀ ਤੇ ਗੱਡੀ ਤੜਕੇ ਗੱਡੀ ਆਉਂਦੀ ਹੈ, ਰੋਜ਼ ਗੱਡੀ ਆਉਂਦੀ ਹੈ।
ਉਹ ਕੀ ਕਰਨ ਆਉਂਦੇ ਨੇ ਬਾਈ? ਜੇ ਹੁਣ ਤੇਰੇ ਘਰੋਂ ਅਸੀਂ ਕੱਢ ਲਿਆ, ਤੇਰਾ ਬਹੁਤ ਬਾਰ ਬੁਰਾ ਹਾਲ।
ਰੂੜੀ ਅਸੀਂ ਜ਼ਰੂਰ ਗਏ, ਠੀਕ ਆ।
ਭੈਣ ਜੀ ਇੱਕ ਮਿੰਟ ਭੈਣੇ, ਤੈਨੂੰ ਅਸੀਂ ਕੁਝ ਨਹੀਂ ਕਹਿੰਦੇ, ਅਸੀਂ ਤਾਂ ਤੁਹਾਨੂੰ ਬੇਨਤੀ ਕਰਦੇ ਆਂ।
ਬਈ ਇਹ ਗੱਲ ਜਿਹੜੀ ਮੈਂ ਨਾ ਮੇਰੀ।
ਚਲੋ ਹਾਂ, ਪਹਿਲਾਂ ਤਾਂ ਪਹਿਲਾਂ ਤੁਸੀਂ ਪਹਿਲਾਂ ਤੁਸੀਂ ਮੇਰੀ ਗੱਲ ਸੁਣੋ ਇੱਕ, ਠੀਕ ਹੈ?
ਕੁੜੀਆਂ ਦੇ ਸਿਰ ਤੇ ਧਰ ਧਰ ਦਿੰਦੀ ਆ ਜੇ ਮੈਂ ਕਦੇ ਵੀ ਹਾਂ ਵੇਚਦਾ ਵੀ,
ਹਾਂ ਹਾਂ ਹਾਂ
ਵੀਡੀਓ ਬਣਾ ਲਓ, ਕੋਈ ਚੱਕਰ ਨਹੀਂ।
ਦਾਰੂ ਵੀ ਵੇਚਦੇ ਆ, ਚਿੱਟਾ ਵੀ ਵੇਚਦੇ ਆ।
ਪਹਿਲਾਂ ਹੀ ਵੇਚਦਾ ਸੀ, ਠੀਕ ਹੈ?
ਹਾਂ ਹਾਂ ਪਹਿਲਾਂ ਵੇਚਦਾ ਸੀਗਾ।
ਹਾਂ, ਗੱਲ ਸੁਣ ਲਓ ਮੇਰੀ, ਮੇਰੀ ਪੂਰੀ ਗੱਲ ਸੁਣੀ ਚੱਲੋ।
ਹਾਂ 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 ਦੇਖੋ, ਤੁਸੀਂ ਸਾਡੇ ਭਰਾ ਹੋ।
ਇਹਨੀ ਗੱਲ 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 ਤਾਂ ਸੁਣੋ, ਵੇਚਦਾ ਮੈਂ ਕਿਉਂ ਸੀ, ਕਾਰਨ ਵੀ ਸੁਣ ਲਓ ਹੁਣ ਪਹਿਲਾਂ।
ਹਾਂ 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 ਚਲੋ, ਵੇਚਦਾ ਸੀ ਨਾ ਪਹਿਲਾਂ, ਚਲੋ ਮਾੜਾ ਕੰਮ ਸੀ, ਕਾਰ ਦੱਸਣੀ ਲੋੜ ਨਹੀਂ, ਵੇਚਦਾ ਸੀ, ਤੂੰ ਆਪ ਪੀਂਦਾ ਹੋਵੇਗਾ।
ਕਾਰ ਨਹੀਂ ਨਹੀਂ ਪਹਿਲਾਂ ਕਾਰਨ, ਹਾਂ, ਕਾਰਨ ਤਾਂ ਕਾਰ ਕਾਰਨ ਤਾਂ ਹਾਂ ਪੀਂਦਾ ਵੀ ਸੀ, ਕਾਰਨ ਤਾਂ ਸੁਣ ਲਓ।
ਹਾਂ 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 ਹਾਂ
ਇਹਨੂੰ ਐ ਪੁੱਛੋ, ਬਾਣ ਚੋਂ ਹਿੱਸਾ ਦਿੰਦਾ, ਮਸ਼ੀਨ ਚੋਂ ਹਿੱਸਾ ਦਿੰਦਾ?
ਯਾਰ ਜੇ ਬਾਣ ਚੋਂ ਤੈਨੂੰ ਹਿੱਸਾ ਦਿੱਤਾ, ਤੂੰ ਮੇਰੀ ਗੱਲ ਤੂੰ ਮੇਰੀ ਗੱਲ ਹੁਣ, ਤੈਨੂੰ ਬਾਣ ਚੋਂ ਹਿੱਸਾ ਨਹੀਂ ਦਿੱਤਾ, ਫਿਰ ਤੂੰ ਨਸ਼ਾ ਵੇਚੇਗਾ?
ਦਬਾਓ ਮੈਂ ਟਾਈਮ
ਜਮਾ ਨਹੀਂ ਦੇਵੇ ਬਾਣ, ਤੂੰ ਦਿਹਾੜੀ ਕਰ ਲੈ, ਮਿਹਨਤ ਕਰ ਲੈ, ਮਜ਼ਦੂਰੀ ਕਰ ਲੈ, ਫਿਰ ਤੂੰ ਨਸ਼ਾ ਵੇਚੇਗਾ? ਲੋਕਾਂ ਦੇ ਜਵਾਕ ਨੂੰ ਜ਼ਹਿਰ ਵਿੱਚ।
ਕਾਸੇ ਚ
ਆ ਜਾਓ ਭਾਈ, ਅੰਦਰ ਆਓ। ਤੇਰਾ ਬੱਚਾ ਜੇ ਇਹ ਲੱਗ ਗਿਆ ਫੇਰ ਤੁਸੀਂ ਲੋਕੋ ਤੁਹਾਡੇ ਗਮਾਂਢ ਚ ਲੋਕੋ ਬਾਹਰ ਜਾਂ ਬੋਲ ਕੇ ਆ ਯਾਰ ਮੈਕ ਚ ਨਾਲੇ ਫਿਰ ਬਾਈ ਹੁਣ ਤੇਰੇ ਸਾਹਮਣੇ ਆ, ਤੇਰੇ ਪਿੰਡ ਪੰਚਾਇਤ ਪਰਮੇਸ਼ਰ ਆ ਜਿਹੜਾ ਕੱਢ ਕੇ ਹੈਗਾ ਗਾ, ਅਸੀਂ ਵੀਡੀਓ ਨਹੀਂ ਬਣਾਉਂਦੇ, ਆਪੀ ਨਾਲ ਹੀ ਚ ਡੇਗਦੇ, ਪਰ ਹੈਗਾ ਸਮਾਨ ਮੈਨੂੰ ਪਤਾ ਲੈ ਕੇ ਆਇਆ ਰੁਪਈਏ ਮੈਂ ਤਲਾਸੀ ਅਸੀਂ ਲਵਾਂਗੇ, ਫਿਰ ਪੁਲਿਸ ਬੁਲਾ ਕੇ ਉਹ ਮਸ਼ੀਨ ਲੈ ਕੇ ਆਓ, ਕੁੱਤੇ ਲੈ ਕੇ ਆਉਣਗੇ, ਆਪੀ ਆਊਗੀ।
ਨਹੀਂ ਨਹੀਂ, ਆਪਣੀ ਤਲਾਸ਼ੀ ਲੈ ਲਓ, ਠੀਕ ਹੈ? ਤਲਾਸ਼ੀ ਲੈ ਲਓ, ਤਲਾਸ਼ੀ ਲੈ ਲਓ,
ਦੋ ਮਿੰਟ ਆਏ ਫਿਰ ਕੱਲ ਭਾਈ ਡੀਐਸਪੀ ਨੂੰ ਫੋਨ, ਉਹ ਆਉਣਗੇ, ਫਿਰ ਪੁਲਿਸ ਆਊਗੀ, ਉਹ ਆਪੀ ਹੋਊਗਾ।
ਤਲਾਸ਼ੀ ਲੈ ਲਓ, ਕੋਈ ਚੱਕਰ
ਤੇਰਾ ਪਿਓ ਤੇਰੇ ਸਾਹਮਣੇ ਕਹਿੰਦਾ ਵੀ ਅੱਜ ਵੀ ਵੇਚਿਆ, ਕੱਲ ਵੀ ਵੇਚਿਆ, ਹਨਾ? ਅਸੀਂ ਤਲਾਸੀ ਤੇਰੇ ਘਰੋਂ ਕਿਉਂ ਲਈ? ਇਹਦਾ ਤੇਰਾ ਪਿਓ ਤੇਰਾ ਖੁਦ ਦਾ ਗਵਾਹ, ਉਹ ਕਹਿ ਰਿਹਾ, ਤੇਰੀ ਮਾਂ ਵੀ ਕਹਿ ਰਹੀ ਹੈ ਵੀ ਵੇਚਿਆ। ਜੋ ਤੂੰ ਵੇਚਿਆ ਅੱਜ ਉਹ ਹੋਊਗੀ, ਤੂੰ ਆਪ ਹੀ ਸਿੱਟ ਦੇ ਕੱਢ ਕੇ ਵੀ ਅੱਗੇ ਤੋਂ ਮੈਂ ਵੇਚਦਾ ਨਹੀਂ। ਮੈਨੂੰ ਦੋਨੇ ਆਪਦੀ ਦਾੜੀ ਦੀ ਸਿੱਖੀ ਦੀ ਕਸਮ, ਜੇ ਮੈਂ ਪਰਚਾ ਪਰਚਾ ਮੈਂ ਪਵਾਉਂਦਾ ਨਹੀਂ ਕਿਸੇ ਵੀ ਤੇ। ਸਹਿਮ ਵੇਚਦਾ ਨਾ ਬੰਦਾ ਇਹ, ਚੱਲ ਐਂ ਦੱਸ ਦੇ, ਗੁਰਦੁਆਰੇ ਸੌਂ ਕੇ ਵੇਚਦਾ ਨਸ਼ਾ ਇਹ ਬੰਦਾ? ਸਾਰੇ ਪਿੰਡ ਨੂੰ ਪਤਾ ਹੈ, ਤੇਰਾ ਸਗਾ ਚਾਚਾ ਵੀ ਕਹਿ ਰਿਹਾ ਹੁਣ, ਉਹ ਹੁਣ ਵੀ ਵੇਚਦਾ ਤੇਰਾ ਪਿਓ ਤੇ ਭਾਈ ਇਹ ਕਹਿੰਦਾ ਸਾਡੀ ਬਦਨਾਮੀ ਹੁੰਦੀ ਹੈ।
ਵੇਚਦਾ ਸੀਗਾ ਜੀ, ਮੈਂ ਕਿਹੜਾ ਝੂਠ ਬੋਲਦਾ।
ਤੂੰ ਮੰਨਦਾ ਕਾਹਤੋਂ ਨਹੀਂ?
ਪੀਣ ਨੂੰ ਅਸੀਂ ਲੈਣ ਜਾਂਦੇ ਹੁੰਦੇ ਆ, ਠੀਕ ਹੈ?
ਪੀਣ ਜੋਗੇ ਹੀ ਛੱਡ ਦੇ ਜਿਹੜਾ ਹੈਗਾ, ਦਵਾਈ ਦਵਾਉਣਾ ਚੱਲ ਮੇਰੇ ਨਾਲ, ਮੁਫਤ ਦਵਾਈ ਦਵਾਉਂਗਾ ਮੈਂ, ਰੱਖੂੰਗਾ ਤੈਨੂੰ ਨਾਲ, ਕੰਮ ਕਰਨਾ ਕੰਮ ਤੇ ਲਵਾਉਂਗਾ। ਤੂੰ ਨਸ਼ਾ ਛੱਡ ਦੇ, ਡੋਲਦੇ ਸੀ ਉੱਥੇ ਖੜ ਜਾਂਦੇ ਨਹੀਂ, ਫਿਰ ਸਾਰਾ ਪਿੰਡ ਆਊ, ਕੱਲੀ ਕੱਲੀ ਚੀਜ਼ ਫਰੋਲ ਲਈ ਜਾਓ, ਆਪੇ ਨਿਕਲਿਓ ਕਿਤੇ ਵੀ ਲੁਕੋਇਆ ਹੋਵੇ।
ਉਹਦਾ ਨਹੀਂ, ਕੋਈ ਗੱਲ ਨਹੀਂ, ਚੀਜ਼ ਫਰੋਲ। ਹਾਂਜੀ, ਪਤਾ ਕੀ ਗੱਲ ਜਾਂ ਜਾਂਦੇ ਐ ਰੋ ਜਾਂਦਾ ਸੀਗਾ ਜੀ, ਰੋੜੀ ਜਾਣਾ ਸੀਗਾ, ਹੁਣ ਵੀ ਜਾਂਦੇ ਸੀਗੇ ਅਸੀਂ, ਕਿਉਂ ਝੂਠ ਬੋਲਦੇ ਹੋ?
ਤੇਰੇ ਕੋਲੇ ਪੀਣ ਜੋਗੀ ਹੋਊਗਾ ਆਪਦਾ, ਲੈ ਕੇ ਆਇਆ ਹੋਊਗਾ ਮੁੱਲ ਕਿਤੋਂ ਪੀਣ ਨੂੰ, ਫਿਰ ਨਿਕਲਿਆ ਸਮਾਨ ਤਰ ਕੰਡਾ ਵੀ ਸਾਰਾ ਕੁਝ ਕੱਢ ਲੈਣਾ, ਖੜ ਜਾ ਫਿਰ।
ਹੁਣ ਵੀ ਜਾਂਦੇ ਸੀਗੇ ਅਸੀਂ।
ਛੱਡਦੇ ਤਾਂ ਹੈ ਨਹੀਂ ਅਸੀਂ, ਸਾਰਾ ਕੁੱਤੇ ਬੁਲਾ ਲੈਣਗੇ, ਪੁਲਿਸ ਦਾ ਡੀਐਸਪੀ ਨੂੰ ਆਊਗਾ, ਉਹ ਆਊਗਾ, ਉਹ ਪਾਲੂਗਾ ਫਿਰ ਫਾਇਦਾ। ਮੈਂ ਪਵਾਉਂਦਾ ਨਹੀਂ, ਐਡਾ ਦੁਨੀਆ ਸੁਣੀ ਜਾਂਦੀ ਹੈ। ਤੂੰ ਡੋਲਦੇ ਵੀ ਮੈਂ ਜਿਹੜਾ ਵੇਚ, ਹਾਂ ਤੇਰੇ ਪਿਓ ਨੂੰ ਕਹਾਂਗੇ ਤੈਨੂੰ ਹਿੱਸਾ ਦੇ। ਤਾਇਆ ਜੇ ਇਹ ਨਸ਼ਾ ਡੋਲਦਾ ਅੱਜ ਤੇ ਤੇਰੇ ਨਾਲ ਵਾਅਦਾ ਕਰਦਾ ਮੈਂ ਨਸ਼ਾ ਨਹੀਂ ਵੇਚਦਾ, ਤੈਨੂੰ ਉਹਨੂੰ ਸਾਰਾ ਕੁਝ ਦੇਣਾ ਪਊ।
ਮੈਂ ਕਿਹਾ ਜੀ, ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਸ ਨੇ ਮੇ ਬੰਦੇ ਨੇ ਮੇਰੀ ਕਦੇ ਮੇਰੀ ਹਾਂਜੀ
ਹਾਂ, ਤੂੰ ਪਿਛਲੀਆਂ ਗੱਲਾਂ ਛੱਡ, ਤੂੰ ਆਉਣ ਵਾਲੀ ਗੱਲ ਸੁਣ। ਜੇ ਹੁਣ ਇਹ ਨਸ਼ਾ ਡੋਲੂਗਾ, ਨਸ਼ਾ ਡੋਲ ਕੇ ਸਿੱਟਦਾ ਤੇ ਵਾਅਦਾ ਕਰਦਾ ਮੈਂ ਦੁਆ ਵੇਚਦਾ ਨਹੀਂ, ਫਿਰ ਤੈਨੂੰ ਇਹਨੂੰ ਹਿੱਸਾ ਠੇਕਾ ਖੇਤੀ ਕਰਨ ਵਾਸਤੇ ਸਭ ਕੁਝ ਦੇਣਾ ਪਊ।
ਹਾਂਜੀ ਹਾਂਜੀ ਦੇਖੋ ਜੀ, ਉਹ ਦੇਖੋ ਜੀ, ਮੇਰੀ ਗੱਲ ਸੁਣੋ, ਮੈਂ ਦੇਊਂਗਾ ਇਹਨੂੰ।
ਹਾਂ
ਦੇਖ, ਤੀਜਾ ਹਿੱਸਾ ਥਾਂ ਦਾ,
ਹਾਂ, ਤੀਜਾ ਹਿੱਸਾ ਥਾਂ ਦਾ, ਹਾਂ ਜਿਹੜਾ ਜ਼ਮੀਨ ਜਿਸ ਹਿੱਸਾ ਦਾ ਉਹ ਵੀ ਤੁਸੀਂ ਦੇਣਾ।
ਤੀਜਾ ਹਿੱਸਾ।
ਕਿਉਂ ਸਾਰੇ ਪਿੰਡ ਹੁਣ ਤੇਰੀ ਗੱਲ ਹੋਈ ਲੈ ਵੀ ਹੁਣ ਤੂੰ ਆਪ ਹੀ ਜਿਹੜਾ ਕੁਛ ਹੈਗਾ ਸਿੱਟ ਦੇ, ਡੋਲ ਦੇ, ਅਸੀਂ ਇੱਧਰ ਜਾਂਦੇ, ਕੰਡਾ ਕੰਡਾ ਭੰਨ ਤੇ ਨਸ਼ਾ ਇਹਨਾਂ ਤੂੰ ਲੈ ਆਇਆ, ਤੂੰ ਆਪ ਹੀ ਭੰਨ ਦੇ ਫੇਰ ਮਿਲੂਗਾ, ਨਹੀਂ ਫਿਰ ਭਾਈ ਤੇ ਤਲਾਸੀ ਹੋਏ ਪਰ ਅਸੀਂ ਭੈਣੇ ਹਨਾ ਤੁਹਾਡੇ ਵਿਚਾਰ ਹਨਾ, ਆਪ ਹੀ ਡੋਲ ਡੋਲ ਦੇ ਬਾਹਰ ਲੈ ਕੇ ਆਇਆ, ਉਹੀ ਡੋਲ ਦੇ ਜਿੰਨਾ ਕੁ ਲੈ ਕੇ ਆਇਆ, ਕੰਡਾ ਕੁੰਡਾ ਡੋਲ ਦੇ। ਹਾਂ, ਅਸੀਂ ਇੱਧਰ ਵੀ ਨਹੀਂ ਆਉਂਦੇ, ਤੂੰ ਭੈਣ ਤੋਂ ਫੜ ਕੇ ਡੋਲ ਦੇ, ਕੋਈ ਗੱਲ ਨਹੀਂ, ਕਿੱਥੋਂ ਲਿਆਇਆ ਤੂੰ ਉਦੋਂ ਵੀ ਫੜ ਲਾਂਗੇ ਆਪਾਂ ਜਿੱਥੋਂ ਲਿਆਇਆ ਆਪਾਂ।
ਮੈਂ ਹੁਣੀ ਲਿਆ ਕੇ ਤਾਂ ਆ ਬਸ
ਪਰਚਾ ਗੱਲ ਮਕਾ ਗੱਲ ਪਰਚੇ ਦੀਆਂ, ਤੇਰੇ ਤੇ ਪਰਚਾ ਨਹੀਂ ਪਾਉਂਦੇ, ਆਪਾਂ ਤਾਂ ਡੋਲਣਾ ਸੀ।
ਆ ਦੇਖ, ਆਹ ਮੁੰਡਾ, ਆ ਬਾਈ ਨੇ ਆ ਦੇਖ, ਇਹ ਕਹਿੰਦਾ ਮੈਂ ਰੋੜੀ ਤੋਂ ਲੈ ਕੇ ਆਇਆਗਾ।
ਰੋੜੀ ਤੋਂ ਹੁਣੀ ਲੈ ਕੇ ਆਇਆ।
ਹੁਣ ਬਾਈ ਨਸ਼ਾ ਇਹਦੇ ਕੋਲੇ ਹੋਰ ਵੀ ਹੋਊਗਾ, ਇਹ ਮੈਂ ਡੋਲ ਦਾਂਗਾ ਤੁਹਾਡੇ ਸਾਹਮਣੇ। ਨਸ਼ਾ ਇਹਦੇ ਬਾਈ ਕੋਲੇ ਹੋਰ ਵੀ ਹੋਊ, ਉਹ ਵੀ ਇਹ ਕੱਢ ਕੇ ਡੋਲੂਗਾ। ਦੇਖੋ ਸਵੇਰੇ ਸਵੇਰੇ ਗਿਆਗਾ, ਉਹ ਵੀ ਤੋਂ ਡਲਵਾਵਾਂਗੇ, ਤੋਂ ਵਾਅਦਾ ਕਰਵਾਵਾਂਗੇ, ਪਰਚਾ ਨਹੀਂ ਪਵਾਉਂਦੇ। ਗੱਲ ਕਰ ਆਪਾਂ ਆ ਡੋਲ ਦੇ ਭਾਈ, ਆ ਡੋਲ ਆ। ਨਾ ਨਾ ਦੇਖ ਫਿਰ ਕੀ ਫਾਇਦਾ ਹੈਗਾ ਲੈ ਕੇ ਤੂੰ ਰੋੜੀ ਗਿਆ ਨਹੀਂ ਹਜੇ, ਅਸੀਂ ਉਰੀ ਫੜੇ ਤੜਕੇ ਦੇ।
ਹਾਂ, ਸੌ ਲੱਗੇ ਨਾ, ਸੌ ਲੱਗੇ ਨਾ, ਕਸਮ ਲੱਗੇ
ਬੰਦਾ ਲੰਘ ਗਿਆ, ਸਾਥੋਂ ਨੂੰ ਦਿੱਤਾ ਸਵੇਰੇ ਗੱਡੀ ਉਹਦੇ ਮਗਰ ਲਾਈ ਸੀ ਮੈਂ, ਉਹ ਮੰਨ ਗਏ, ਕਹਿੰਦੇ ਲੈ ਕੇ ਆਏ।
ਨਾ, ਕਸਮ ਲੱਗੇ, ਕਸਮ ਲੱਗੇ ਜੇ ਆਪਾਂ ਕਿਸੇ ਨਾ
ਕਿੰਨੇ ਦਾ ਦੇ ਕੇ ਦਿੱਤਾ ਸਮਾਨ ਤੈਨੂੰ ਦੱਸਾਂ ਉਹਨਾਂ ਨੂੰ, ਤੂੰ ਕਿੰਨਾ ਦਿੱਤਾ ਸਵੇਰੇ? ਫਿਰ ਸਵੇਰੇ ਕਿੱਥੋਂ ਦਿੱਤਾ ਉਹਨਾਂ ਨੂੰ?
ਦੱਸ ਦੋ ਲੈ।
ਦੱਸ ਨਾ ਖੜਿਆ ਕਿੰਨਾ ਲੈ ਆ ਖੜਿਆ। ਇੱਕ ਮਿੰਟ, ਇੱਕ ਮਿੰਟ। ਆਹ ਦੇਖ ਲਓ ਜੀ, ਆਹ ਚਿੱਟਾ ਆਹ ਡੋਲਿਆ ਨੇ, ਕਿੰਨਾ ਬਾਵਾ ਗਾ, ਆਹ ਨਾਲੀ ਚ ਡੋਲਤਾ। ਆਪਾਂ ਇਹਨੂੰ ਕਿਹਾ ਵੀ ਪਰਚਾ ਨਹੀਂ ਪਵਾਉਂਦੇ, ਇਹ ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ? ਆਹ ਪਿੰਡ ਵਾਲੇ ਲੋਕ ਨੇ ਇੱਥੇ ਮੀਰਪੁਰ ਕਲਾਂ ਮੈਂ ਆਇਆ, ਇਹਦੇ ਪਿਓ ਨੇ ਫੋਨ ਕਰਿਆ ਮੁੰਡੇ ਦੇ ਨੇ ਮੈਨੂੰ ਸਵੇਰੇ ਵੀ ਨਸ਼ਾ ਚਲੋ ਇਹਨੇ ਇੱਕ ਬਿੱਟ ਦਾ ਦੇਤੀ, ਹੁਣ ਆਪਾਂ ਕੰਡਾ ਕੁੰਡਾ ਹੋਇਆ ਉਹ ਵੀ ਬਣਵਾ ਕੇ ਕੀ ਤੂੰ ਇਹਨੂੰ ਕਰਦੇ ਕਰਦੇ ਆਪੇ ਡੋਲ। ਤੁਸੀਂ ਉਹ ਰਸੋਈ 'ਚ ਹੀ ਹੋਊਗਾ ਨਸ਼ਾ ਯਾਰ, ਰਸੋਈ 'ਚ ਹੀ ਹੋ ਤੁਸੀਂ। ਭੈਣ ਨੂੰ ਬਾਹਰ ਕਰਕੇ ਨਾ ਲਾਈਵ ਹੋ ਕੇ ਤਲਾਸ਼ੀ ਕਰ ਲਓ, ਕੰਡਾ ਕੁੰਡਾ ਹੋਇਆ ਉਹ ਵੀ ਡੋਲ ਦੋ ਹੋਊਗਾ ਹੈਗਾ। ਤਾਇਆ ਕਹਿੰਦਾ ਵੀਹ ਦਿਨ ਢਾਈ ਲੱਖ ਦਾ ਇਕੱਠਾ ਲੈ ਕੇ ਆਉਂਦਾ। ਤਾਇਆ ਤੂੰ ਮੈਨੂੰ ਫੋਨ ਕਰਿਆ, ਮੈਂ ਪਹੁੰਚ ਗਿਆ। ਦੇਖ ਮੈਨੂੰ ਕੋਈ ਵੀ ਫੋਨ ਕਰੇ ਪੰਜਾਬ 'ਚੋਂ ਬਾਈ ਮੈਂ ਆਉਂਗਾ। ਗੱਲ ਕਰ, ਮੈਂ ਕਿਸੇ ਤੇ ਪਰਚਾ ਨਹੀਂ ਪਵਾਉਂਦਾ। ਇਹ ਚਿੱਟੇ ਵਾਲੇ ਕਿਉਂਕਿ ਇਹ ਗਰੀਬ ਨੇ, ਗਰੀਬ ਘਰਾਂ ਦੇ ਮੁੰਡਾ, ਜ਼ਿਮੀਂਦਾਰ ਪਰਿਵਾਰ ਆ ਯਾਰ, ਮੁੰਡੇ ਦੇ ਪਿਓ ਪਾ ਤਾਇਆ ਦੱਸ ਦੇ ਭਾਈ ਤੂੰ ਆਹ ਤਾਇਆ ਦਾ ਇਹਦਾ ਮੁੰਡਾ ਸਗਾ ਇਹ।
ਮੈਂ ਤਾਂ ਪਿਓ ਆਇਆ।
ਬਾਕੀ ਬਾਈ ਕੋਈ ਨਿੱਜੀ ਦੁਸ਼ਮਣੀ ਨਾ ਹੋਵੇ।
ਉਹ ਯਾਰ ਕਹਿ ਕੇ ਸਾਰਾ ਕਢਾ ਲਓ।
ਦਾਰੂ ਤੂੰ ਮੇਰਾ ਵੇਚੀ, ਠੀਕ ਹੈ? ਹਾਂ ਵੀ ਕਮੇਟੀ ਵਾਲੇ ਮੁੰਡੇ ਨੇ।
ਹੂੰ ਤਾਇਆ ਦਾਰੂ ਦਰੂ ਆਹ ਕਮੇਟੀ ਵਾਲੇ ਮੁੰਡੇ ਨੇ। ਤੂੰ ਪਹਿਲਾਂ ਚਿੱਟੇ ਦਾ ਕੰਮ ਕਰੋ, ਉਹਨੂੰ ਉਹ ਤੋਂ ਕਢਵਾਓ ਪਹਿਲਾਂ, ਉਹ ਤੋਂ ਕਢਵਾਓ, ਚਿੱਟਾ ਬੰਦ ਕਰਾਓ, ਚਿੱਟੇ ਨਾਲ ਜ਼ਹਿਰ ਹੈ ਹਨਾ। ਚਿੱਟਾ ਕਿਉਂ ਵੇਚਦਾ ਤੁਸੀਂ? ਉਹਨੂੰ ਕਢਾਓ, ਬਣਾ ਕੇ ਕਢਾਓ, ਹੈਗਾ ਉਹਦੇ ਕੋਲੇ। ਬਾਈ ਅੰਦਰ ਆਇਓ ਸਾਰੇ ਯਾਰ, ਆਹ ਪਿੰਡ ਵਾਲਿਓ ਬਾਈ ਆ ਜਾਓ ਯਾਰ, ਮੈਂ ਮਾਨਸਾ ਤੋਂ ਆਇਆ। ਪੰਨੀਆਂ ਬਾਈ ਯਾਰ, ਹੈਲੋ ਤੁਹਾਡੇ ਬੱਚੇ ਬਾਈ ਯਾਰ ਤੁਸੀਂ ਅੰਦਰ ਨਹੀਂ ਆ ਸਕਦੇ ਓਏ, ਅੰਦਰ ਆਓ ਯਾਰ ਬਾਈ ਤੁਸੀਂ, ਤੁਹਾਡਾ ਪਿੰਡ, ਤੁਹਾਡੇ ਬੱਚੇ, ਮੈਂ ਕਿੱਥੋਂ ਆ ਗਿਆ ਯਾਰ? ਆ ਨਿੱਕੇ ਨਿੱਕੇ ਜਵਾਕ ਲਾਗੇ, ਪਿਓ ਨੇ ਫੋਨ ਕਰਿਆ ਆਪਾਂ ਨੂੰ, ਕਿਹੜਾ ਕਿਸੇ ਨੇ ਬਗਾਨੇ ਨੇ ਫੋਨ ਕਰਿਆ। ਚਿੱਟਾ ਆਪਾਂ ਢੋਲਤਾ, ਪਰਚਾ ਪਵਾਉਂਦੇ ਨੂੰ ਮਨਾਓ ਵੀ ਦੇ ਦੇ। ਆ ਹੋਰ ਨਿਕਲੀਆਂ ਪੰਨੀਆਂ, ਆ ਦੇਖ ਬਾਈ, ਆ ਭੈਣੇ ਦੇਖ, ਮੈਂ ਤਾਂ ਸਾਹਮਣੇ ਆ ਦੇਖ, ਆਹ ਪੰਨੀਆਂ ਨੇ, ਇਹ ਚ ਬਣਾ ਬਣਾ ਵੇਚਦਾ।
ਇਹ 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 ਚ ਬਣਾ ਬਣਾ ਦਿੰਦਾ, ਇਹ ਚ ਬਣਾ ਬਣਾ ਦਿੰਦਾ।
ਤੂੰ ਦੇ ਦੇ ਆਪੀ ਕੱਢ ਕੇ। ਤੂੰ ਭੈਣੇ ਕੰਡੇ ਤੇ ਤੂੰ ਤੋਲਦੀਆਂ ਵੀਡੀਓ ਦਿਖਾਉਂਗਾ ਫਿਰ ਬਾਅਦ ਚ ਮੈਂ, ਕੋਈ ਫਾਇਦਾ ਹੈਗਾ।
ਬਈ ਮੈਨੂੰ ਕੁਛ ਨਹੀਂ ਪਤਾ, ਮੈਨੂੰ ਗੱਡੀ ਮਰਜ਼ੀ ਫੋਨ।
ਆ ਪੰਨੀਆਂ ਨੇ ਦੇਖ, ਆ ਪੰਨੀਆਂ ਨਿਕਲੀਆਂ ਨੇ। ਓਏ ਕੱਢ ਦੇ, ਕਿੱਥੇ ਰੱਖਿਆ? ਆ ਪੰਨੀਆਂ ਵੀ ਨਿਕਲਿਆ ਆਈਆਂ। ਆ ਦੇਖ, ਆਹ ਪੰਨੀ ਤੇਰੇ ਘਰ ਦੀ ਬਣੀ ਹੋਈ ਆ, ਆਪ ਹੀ ਕੱਢ ਕੇ ਲਿਆ ਦੇ, ਡੋਲ ਦੇ। ਹੋਰ ਇੰਨਾ ਕੁ ਨਿਕਲਿਆ, ਉਹ ਡੋਲਤਾ ਤੇਰੇ ਸਾਹਮਣੇ ਡੋਲੂਗਾ, ਹੋਰ ਵੀ ਸਾਰਾ ਪਿੰਡ ਆਊਗਾ ਫਿਰ ਗਵਾਹ, ਫਿਰ ਐਵੇਂ ਬੇਇੱਜ਼ਤੀ ਕਰਨਗੇ, ਕੁੱਟਣਗੇ, ਬੰਨ ਕੇ ਸੈਂਟਰ ਲੈ ਕੇ ਜਾਵਾਂਗੇ ਫਿਰ ਜੇ ਨਹੀਂ ਹਟਦਾ।
ਹਾਂ ਹਾਂ, ਹੁਣ ਕੋਈ ਗੱਲ ਨਹੀਂ। ਹਾਂਜੀ, ਕੋਈ ਗੱਲ ਨਹੀਂ, ਠੀਕ ਆ।
ਫਿਰ ਹੁਣ ਤੂੰ ਆਪ ਹੀ ਕੱਢ ਕੇ ਡੋਲੜ ਹੈਗਾ।
ਮੇਰੇ ਕੋਲ ਸੀਗਾ ਨਹੀਂ, ਨਹੀਂ ਮੇਰੇ ਕੋਲ ਸੀਗਾ ਨਾ, ਮੈਂ ਆਪਾਂ ਮੁੱਕਰੇ ਤਾਂ ਨਹੀਂ।
ਇਹ ਤਾਂ ਤੂੰ ਕਿਸੇ ਨੂੰ ਦੇਣ ਵਾਸਤੇ ਰੱਖਿਆ ਸੀ, ਤੂੰ ਇੰਨੇ ਕੁ ਲੈ ਯਾਰ।
ਨਹੀਂ ਦੇਣਾ।
ਇੱਥੇ ਆਟੇ ਉੱਟੇ 'ਚ ਦੇਖੋ ਫਿਰ, ਲਓ ਤਲਾਸੀ, ਲਾਈਵ ਕਰਕੇ ਤਲਾਸੀ ਲਓ।
ਉਹ ਘਰੋਂ ਨਿਕਲਿਆ ਹੋਊਗਾ। ਬੁੜੀਆਂ ਬੁਲਾਓ, ਭੈਣ ਦੇ ਘਰ ਲਓ ਤਲਾਸੀ ਯਾਰ ਬਾਈ।
ਹਾਂ, ਬੁਲਾ ਲਓ ਤਾਂ।
ਹਾਂ, ਬੁੜੀ ਬੁਲਾਓ ਕੋਈ। ਭੈਣੇ ਆਇਓ ਮਾੜਾ ਜਿਹਾ ਇੱਕ ਮਿੰਟ।
ਆ ਚਾਚੀ, ਆ ਜਾ ਮਣਾ।
ਭੈਣੇ ਦੇ ਦੋਗੇ, ਅਸੀਂ ਪਰਚਾ ਨਹੀਂ ਪਵਾਉਂਦੇ, ਫਿਰ ਐਵੇਂ ਕੀ ਫਾਇਦਾ ਹੈਗਾ ਪਰਚਾ ਪਊਗਾ। ਜਦੋਂ ਨਿਕਲਦਾ ਆਇਆ ਹੁਣ ਉਹ ਡੋਲਤਾ ਤੇਰੇ ਸਾਹਮਣੇ, ਵਾਅਦਾ ਕਰਿਆ, ਤੇਰੇ ਜਵਾਕ ਹੈ, ਮੇਰੇ ਜਵਾਕ ਹੈ, ਮੇਰੀ ਭੈਣ ਆ ਤੂੰ, ਆਪੇ ਨੂੰ ਕਹਿੰਦਾ ਦੇ ਦੇ ਜਿਹੜਾ ਹੈਗਾ ਹੈਗਾ। ਡੋਲਾਂਗੇ, ਤੂੰ ਆਪਦੇ ਹੱਥ ਨਾਲ ਡੋਲ ਦੇ, ਤੂੰ ਮਨਾ ਲੈ, ਤੇਰਾ ਘਰ ਵਾਲਾ, ਤੇਰਾ ਘਰ ਵਸਦਾ ਰਹਿ ਜਾਊਗਾ।
ਮੈਂ ਹੁਣੇ ਕਰਦਾ ਫੋਨ ਫਿਰ।
ਮੁੜ ਕੇ ਫਿਰ ਮੈਂ ਛੱਡਣਾ ਨਹੀਂ, ਤੂੰ ਆਪ ਹੀ ਕਢਾ ਕੇ ਭੈਣ ਬਣ ਕੇ ਡੋਲ ਦੇ, ਤੈਨੂੰ ਪਤਾ ਹੈਗਾ ਇਹਦੇ ਕੋਲੇ। ਇਹ ਕੰਮ ਚਲਾ ਲਈ, ਨਸ਼ਾ ਡੋਲ ਦੇ, ਮੈਂ ਵੇਚਣ ਨਹੀਂ ਦਿੰਦਾ।
ਨਸ਼ਾ ਡੋਲ।
ਜਿੰਨੇ ਦਾ ਤੂੰ ਲਿਆਂਦਾ ਮੁੱਲ, ਲਾਗਤ ਮੁੱਲ ਭੈਣੇ ਦੇ ਦੂੰਗਾ ਮੈਂ, ਠੀਕ ਹੈ ਨਾ? ਵੀ ਤੈਨੂੰ ਘੱਟ ਤੇਰਾ ਹਿੱਸਾ ਦਵਾ ਕੇ ਜਾਊਂ ਅੱਜ ਹੀ। ਤੂੰ ਡੋਲ ਦੇ, ਅਸੀਂ ਬਾਹਰ ਜਾਂਦੇ ਆ ਕੱਢ ਕੇ।
ਡੋਲ ਦੇ ਤੇਰੇ ਨਾਲ।
ਮੈਂ ਹਾਂ ਡੋਲਤਾ।
ਜਿੰਨ ਜਿੰਨਾ ਕੁ ਹੋਰ ਹੈਗਾ, ਉਹ ਹੋਰ ਵੀ ਹੈਗਾ ਹੈਗਾ ਤੂੰ ਪੰਨੀ ਬਣਾਈ ਸਾਡਾ ਜਿੰਨਾ ਕੁ ਹੈਗਾ ਸਾਰਾ ਨਾ ਆਪ ਹੀ ਮੈਂ ਤੈਨੂੰ ਦਵਾਈ ਦਵਾਉਂਗਾ ਹੁਣੀ। ਤੇਰੇ ਤੇ ਪਰਚਾ ਪਵਾਉਂਦਾ ਨਹੀਂ, ਤੈਨੂੰ ਵਾਅਦਾ ਕਰਿਆ, ਸਿੱਖੀ ਦੀ ਸਹੁੰ ਹੈ, ਮੈਂ ਪਰਚਾ ਤੇਰੇ ਤੇ ਜੇ ਪਵਾਤਾ ਗਲ ਫੜਾ ਦੂੰ।
ਹਾਂ, ਉਹ ਤਾਂ ਠੀਕ ਹੈ।
ਤੂੰ ਆਪੇ ਆਪਾਂ ਸਾਨੂੰ ਕਹਣਾ ਹੱਥ ਮਰਵਾਉਣਾ, ਭੈਣ ਕਹਿੰਦੀ ਹੈਗੀ ਹੈ, ਤੈਨੂੰ ਕਹੀ ਆ, ਤੂੰ ਜਿੰਨਾ ਕੁ ਹੈਗਾ ਡੋਲ ਦੇ ਯਾਰ, ਜਿੰਨੇ ਤੂੰ ਪੈਸੇ ਕਹੇਂਗਾ ਉਹਨੇ ਤੈਨੂੰ ਦੇ ਦੂੰ, ਤੇਰੀ ਲਾਗਤ ਲੱਗੀ ਹੈ।
ਉਹ ਤਾਂ ਠੀਕ
ਵਾਅਦਾ ਕਰਦਾ ਸੀ ਬਾਹਰ ਜਾਂਦੇ ਆਪ ਹੀ ਡੋਲ ਦੇ ਲਿਆ ਕੇ, ਕੰਡਾ ਭੰਨ ਦੇ।
ਆਪੇ ਲੈ ਕੇ ਕੱਢ ਦੇ ਮੇਰਾ।
ਆਇਓ ਭਾ, ਸਾਰਾ ਕੁਝ ਡੋਲ ਦਿਆ, ਸਾਰਾ ਤਾਂ ਪਿੰਡ ਆ ਗਿਆ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਡੋਲ ਦੇ। ਭਰਾ ਬਣ ਕੇ, ਬਾਈ ਬਣ ਕੇ ਕਾਹਨੂੰ ਬਦਨਾਮ ਕਰੀਆਂ, ਤੇਰੇ ਅੰਦਰੋਂ ਪੰਨੀਆਂ ਨਿਕਲੀਆਂ ਨੇ। ਹੋਰ ਕੋਈ ਗੱਲ ਨਹੀਂ, ਆਪੀ ਡੋਲ ਦੂ ਯਾਰ, ਜਦੋਂ ਵੇਚਦਾ ਮੰਨੀ ਜਾਂਦਾ। ਬਾਈ ਸ਼ੇਅਰ ਕਰ ਦਿਓ। ਇਹ ਮੈਨੂੰ ਬਾਪੂ ਨੇ ਫੋਨ ਕਰਿਆ ਸਵੇਰੇ ਅੱਜ ਵੀ ਮੇਰਾ ਮੁੰਡਾ ਨਸ਼ਾ ਵੇਚਦਾ, ਉਦੋਂ ਆਪਾਂ ਨੂੰ ਥੋੜਾ ਜਿਹਾ ਮਿਲ ਵੀ ਗਿਆ, ਉਹਨੇ ਡੋਲਤਾ। ਪਰਚਾ ਆਪਾਂ ਪਵਾਉਂਦੇ ਨਹੀਂ, ਹੋਰ ਡਲਵਾਉਣੇ। ਤੁਸੀਂ ਵੀ ਫੋਨ ਕਰਿਆ ਕਰੋ। ਭੈਣੇ ਡੋਲ ਦੋ ਨੂੰ ਕਹਿ ਕੇ। ਪਿੰਡ ਦੇ ਲੋਕ ਕੋ ਭਾਈ ਅਸੀਂ ਮਾਨਸਾ ਤੋਂ ਆਏ ਆ, ਤੁਹਾਡਾ ਕੋਲੇ ਗਵਾਂਢ ਹੈ, ਜਦੋਂ ਵੇਚਦਾ ਰੋਕਦੇ ਕਿਉਂ ਨਹੀਂ? ਆਉਣੇ ਆ ਤੁਹਾਡੇ ਕੋਲੇ ਵੀ, ਤੁਸੀਂ ਅੰਦਰ ਨਹੀਂ ਆ, ਡਰ ਹੈ ਕੋਈ ਤੁਹਾਨੂੰ?
ਚਲੋ ਬਾਹਰ ਹੋ ਜਾਂਦੇ, ਆਪਾਂ ਕੋਲੇ ਹੋ ਜਾਂਦੇ ਕੋਈ।
ਪੰਚਾਇਤ ਤੋਂ ਪੁੱਛ ਲੈਣੇ, ਸਾਰਿਆਂ ਨੂੰ ਪਤਾ।
ਨਹੀਂ ਨਹੀਂ, ਫਿਰ ਅੰਦਰ ਆਉਣ, ਇਹ ਹਟਾਉਣ ਨਾ ਨਾ ਪਹਿਲਾਂ ਨੂੰ ਡੋਲ ਦੇ। ਲਿਆ ਲਿਆ ਆਇਆ ਨੂੰ ਕਹਿੰਦੇ ਡੋਲ, ਭੈਣ ਨੂੰ ਕਹਿੰਦੇ ਤੂੰ ਡੋਲ ਦੇ। ਭੈਣੇ ਆ ਜਾ। ਲੈ- ਰੱਖਿਆ ਉਹ ਭੈਣ ਨੂੰ ਪਤਾ ਹੈ ਸਾਰਾ ਕੁਝ।
ਕੁਝ ਨਹੀਂ ਪਤਾ ਵੀ ਹੈਗਾ ਕਿੱਥੇ ਮੈਨੂੰ।
ਹਾਂ, ਇਹਨੂੰ ਕਹਿੰਦੇ ਡੋਲ ਦੇ ਭੈਣੇ, ਵਾਅਦਾ ਕਰਕੇ ਕਹਿਣੇ ਹੈਗੇ, ਕੁਛ ਕਹਿੰਦੇ ਨਹੀਂ, ਫਿਰ ਐਵੇਂ ਕੀ ਫਾਇਦਾ ਹੈਗਾ? ਜਦੋਂ ਹੁਣ ਉਹ- ਜਦੋਂ ਤੈਨੂੰ ਕਹੀ ਜਾਂਦੇ ਆ ਵੀ ਤੇਰੇ ਤੇ ਕੋਈ ਪਰਚਾ ਨਹੀਂ ਪੈਂਦਾ, ਵਾਸਤਾ ਜਿੰਨਾ ਕੁ ਉਹ ਡੋਲਿਆ ਹੋਰ ਡੋਲ ਦੇ। ਤੂੰ ਕੀ ਕਰਨਾ ਰੱਖ ਕੇ ਦਵਾਈ ਦਵਾਵਾਂਗੇ ਤੈਨੂੰ, ਨੌਜਵਾਨ ਹੈਗਾ।
ਲੋਹੜੀ ਦਾ ਪ੍ਰੋਗਰਾਮ।
ਆਇਆ ਦੋਸਤ, ਲਿਆ ਦੇ ਡੋਲ ਯਾਰ। ਮੈਂ ਤੇਰੀ ਜਿਹੜੀ ਲਾਗਤ ਮੁੱਲ ਆ ਉਹ ਦੇਵਾਂਗੇ, ਪ੍ਰਮਾਤਮਾ ਕਸਮ ਝੂਠ ਨਹੀਂ ਮਾਰਦੇ। ਜਿੰਨੇ ਦਾ ਤੇਰਾ ਖਰਚਾ ਹੋਇਆ ਬਾ ਵੇਚਣਾ ਨਹੀਂ, ਉਹ ਡੋਲ ਦੇ, ਕੋਈ ਪਰਚਾ ਨਹੀਂ, ਆਪੇ ਡੋਲ ਦੇ। ਆ ਜਾ ਗੁਰਦੁਆਰੇ ਤੋਂ। ਜਦੋਂ ਮੈਂ ਸੌਹਾਂ ਕਹਿੰਦਾ ਮੇਰਾ ਯਕੀਨ ਕਿਉਂ ਨਹੀਂ ਕਰਦਾ?
ਪਤਾ ਕੀ ਗੱਲ ਆ, ਮੈਂ ਮੈਂ ਲੈ ਕੇ ਆਈ ਚਾਰ ਹਜ਼ਾਰ।
ਕਿੰਨੇ ਰੁਪਏ ਲੱਗੇ ਨੇ ਚਲਾ ਦੱਸ। ਚਾਰ ਹਜ਼ਾਰ ਰੁਪਇਆ ਹੁਣੀ ਦੇਵਾਂਗੇ, ਲਿਆ ਕੱਢ। ਪੰਜ ਹਜ਼ਾਰ ਲੈਣੀ, ਵੇਚੀ ਨਾ ਗੁਰਦੁਆਰੇ ਸੌਂ ਵਾਲੀ।
ਨਹੀਂ, ਮੇਰੀ ਗੱਲ ਮੇਰੀ ਗੱਲ ਤਾਂ ਹੁਣ ਲਾ।
ਆਇਆ ਡੋਲ ਦੇ। ਹਾਂ ਹਾਂ।
ਪੰਦਰਾਂ ਸੌ ਰੁਪਏ ਦਾ ਪੌਚ ਸੀਗਾ।
ਹਾਂ, ਪੰਦਰਾਂ ਸੌ ਦਾ ਇਹ ਬਹੁਤ ਸੀ।
ਠੀਕ ਹੈ।
ਭਾਈ ਪੱਚੀ ਸੌ ਦਾ ਰਹਿੰਦਾ ਹੈਗਾ।
ਹਾਂ, ਪੱਚੀ ਸੌ ਰੁਪਏ ਵਾਲਾ ਮੈਂ ਦੇਤਾ ਸੀਗਾ ਪੌਚ, ਝੂਠ ਨਹੀਂ ਬੋਲਦਾ। ਤਿੰਨ ਹਜ਼ਾਰ ਦਾ ਲੈ ਕੇ ਆਇਆ ਰੋੜੀ
ਕਿੱਥੋਂ ਲਿਆ ਸੀ?
ਹੁਣ ਤੂੰ ਕਹਿੰਦਾ ਚਾਰ ਹਜ਼ਾਰ ਤੇ ਲਿਆ, ਹੁਣ ਤਿੰਨ ਹਜ਼ਾਰ ਯਾਰ ਤੇਰੀ ਜ਼ਬਾਨ ਹੈ।
ਹੁਣ ਤੂੰ ਤੂੰ ਯਾਰ ਜਿਹੜਾ ਤੇਰੇ ਕੋਲੇ ਪਿਆ ਫਿਰ ਕਾਰੇ ਵਾਸਤੇ ਭਾਵੇਂ ਫਿਰ
ਰੋੜੀ ਤੋਂ ਲੈ ਕੇ ਆਇਆ।
ਉਹ ਯਾਰ ਫੇਰ ਵੀ ਤੂੰ ਕਾਹਦੇ ਵਾਸਤੇ?
ਨਿਕਲਦਾ ਆਊਗੀ। ਜੇ ਤਲਾਸ਼ੀ ਲੈਣਗੇ ਲੋਕ,
ਫਿਰ ਪੁਲਿਸ ਵਾਲੇ ਆਉਣਗੇ, ਤੇਰੀ ਤਲਾਸ਼ੀ
ਹਾਂ,
ਸਾਰਾ
ਲੈਣਗੇ, ਪਰਚਾ
ਕੋਈ ਗੱਲ ਨਹੀਂ, ਤਲਾਸ਼ੀ
ਕੁਝ ਪੱਟਣਗੇ, ਕੋਈ ਫਾਇਦਾ ਹੈ?
ਪਾਉਣਗੇ ਯਾਰ, ਨਿਕਲੂ ਫੇਰ ਵੀ।
ਤਲਾਸ਼ੀ ਕਰ ਲਓ।
ਤੂੰ ਹੁਣ ਤਾਂ ਕਹਿੰਦਾ ਡੋਲਦਾ ਮੈਂ, ਤੂੰ ਡੋਲ ਦੇ, ਘਰ ਵਾਲੀ ਵੀ ਕਹਿੰਦੇ ਦੇਖ ਥੋੜਾ ਜਿਹਾ ਹੋਰ ਡੋਲਦੇ ਸੀ, ਤੈਨੂੰ ਐ ਨਹੀਂ ਕਹਿੰਦੇ ਅਸੀਂ ਬਾਹਰ ਜਾਂਦੇ ਜਾਂਦਾ, ਤੈਨੂੰ ਜਾਇਜ਼ ਲੱਗਦਾ ਉਹਨਾਂ ਡੋਲਦੇ ਵੀ ਪਰਚਾ ਤੇਰੇ ਗਰੀਬ ਤੇ ਕਿਉਂ ਪਾਉਣਾ, ਤੂੰ ਆਪ ਹੀ ਨਾ।
ਉਹ ਤੇਰੀ ਘਰ ਵਾਲੀ ਕਹੀ ਜਾਂਦੀ ਹੈ ਵੀ ਦੇਖ।
ਸੋ ਲਿਆ ਡੋਲ ਮੇਰਾ ਵੀ, ਹੁਣ ਮੈਨੂੰ ਇਦੋਂ ਬਾਅਦ ਕਹਿਣਾ ਨਾ ਪਵੇ ਡੋਲ, ਨਹੀਂ ਫਿਰ ਮੈਂ ਦੂਜੇ ਰੋਟ ਕਰੂੰਗਾ ਕੰਮ। ਲਿਆ ਜਾ ਡੋਲ ਦੇ, ਫਿਰ ਇਦੋਂ ਬਾਅਦ ਛੱਤਰ ਪੋਲਾ ਨਾ ਕਰਾ ਲਈ ਮੈਥੋਂ, ਇਦੋਂ ਬਾਅਦ ਛੱਤਰ ਪੋਲਾ ਹੋਊਗਾ। ਹੁਣ ਲਿਆ, ਆਪ ਹੀ ਇੰਨੇ ਹਾਲੇ ਕੱਢ ਲਏ ਮੈਂ, ਆਪ ਹੀ ਡੋਲ ਦੇ ਲਿਆ ਕੇ।
ਲਿਆ ਲਿਆ ਡੋਲ ਦੇ, ਅਸੀਂ ਇੱਧਰ ਖੜੇ ਆ, ਆਪੀ ਡੋਲ ਕੇ ਲਿਆ ਦੇ। ਸਾਰਾ ਲਿਆ ਜਾਂਦਾ ਹੈਗਾ, ਗ੍ਰਾਮ ਡੇਢ ਗ੍ਰਾਮ ਡੋਲ ਦੇ। ਅਸੀਂ ਤੁਹਾਨੂੰ ਐ ਨਹੀਂ ਕਹਿੰਦੇ, ਜਿੰਨੇ ਤੇ ਰੁਪਈਏ ਲੱਗੇ ਰੁਪਈਏ ਦੇ ਦਿੰਦੇ ਆ। ਵੇਚਦਾ ਕਿਉਂ ਹੈ ਕਿਸੇ ਨੂੰ? ਆ ਪਿੰਡ ਵਾਲੇ ਖੜੇ ਆ। ਮਾਤਾ ਤੂੰ ਰੋਕ ਦੀ, ਤੇਰਾ ਮੁੰਡਾ ਜ਼ਹਿਰ ਵੇਚਦਾ ਹੈ। ਡਾਂਗ ਚੱਕ ਲਿਆ ਕਰ, ਤੇਰਾ ਘਰ ਵਾਲਾ ਚੰਗਾ ਜਿਹਨੇ ਫੋਨ ਕਰਤਾ। ਆ ਪਿੰਡ ਵਾਲੇ ਦੇਖੋ ਖੜੇ ਨੇ ਬਾਹਰ, ਇਹਨਾਂ ਨੂੰ ਮਿਲਦੇ ਆ। ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਪਿੰਡ 'ਚ ਨਸ਼ਾ ਵਿਕੀ ਜਾਂਦਾ, ਚਿੱਟਾ ਵੇਚੀ ਜਾਂਦਾ, ਲਿਆ ਕੇ ਉਹ ਡੋਲਤਾ ਮੈਂ ਫੜ ਕੇ, ਕੋਈ ਪਰਚਾ ਨਹੀਂ ਪਾਉਂਦੇ, ਆਪਾਂ ਕਿਹੜਾ ਕੋਈ ਪੁਲਿਸ ਦੇ ਤਨਖਾਹ ਲੈਨੇ ਆ। ਜਦੋਂ ਤੁਹਾਡੀਆਂ ਅੱਖਾਂ ਸਾਹਮਣੇ ਨਸ਼ਾ ਪਿਆ, ਤੁਸੀਂ ਬੋਲਦੇ ਕਾਹਤੋਂ ਨਹੀਂ ਕੁਛ ਬਜ਼ੁਰਗੋ? ਇਹ ਬੱਚਾ ਹੈ, ਉਰੇ ਆ ਪੁੱਤ। ਇਹ ਹਜ਼ਾਰ ਰੁਪਏ ਦਾ ਇਹਦੇ ਕੋਲ ਲੈਣ ਬਾਜੇ, ਇਹਨੂੰ ਕੀ ਜਵਾਬ ਦੇਊਗਾ ਇਹ? ਇਹ ਨਹੀਂ ਜਵਾਬ ਦਿੰਦੇ। ਇਹ ਜ਼ਹਿਰ ਵੇਚਦੇ ਨੇ। ਜਿੰਨਾ ਚਿਰ ਆਹ ਖੁੰਡੀਆਂ ਤੁਸੀਂ ਇਹਨਾਂ ਦੇ ਗਿੱਟਿਆਂ ਤੇ ਨਹੀਂ ਮਾਰਦੇ, ਓਨਾ ਚਿਰ ਇਹ ਲੋਟ ਨਹੀਂ ਆਉਂਦੇ। ਹੁਣ ਤੁਸੀਂ ਵਾਅਦਾ ਕਰੋ, ਅੱਗੇ ਤੋਂ ਜੇ ਵੇਚੂਗਾ ਤੁਸੀਂ ਵੀਡੀਓ ਬਣਾ ਲਿਆ ਕਰੋ ਇਹਨਾਂ ਦੀ, ਬਣਾਇਆ ਕਰੋਗੇ। ਰੋਕੋ, ਹੰਬਲਾ ਮਾਰੋ, ਤੁਹਾਡੇ ਪਿੰਡ ਦੇ ਮੁੰਡੇ ਡਿਊਟੀ ਲਾਓ। ਯਾਰ ਇੱਕ ਬੰਦਾ ਵੇਚਦਾ ਤੁਹਾਡੇ ਪਿੰਡ 'ਚ, ਆਹ ਥੋੜੀ ਲੋਟ ਆਉਂਦਾ। ਸਵੇਰੇ ਸਵੇਰੇ ਦੋ ਬੰਦੇ ਲੈ ਗਏ, ਤੁਹਾਨੂੰ ਪਤਾ ਨਹੀਂ ਲੱਗਿਆ ਤੂੰ ਲੈ ਕੇ ਗਿਆ ਤੁਹਾਡੇ ਕੋਲੇ ਘਰ ਨੇ। ਇਹਦੇ ਪਿਓ ਨੇ ਫੋਨ ਕਰਿਆ ਮੈਨੂੰ ਸਵੇਰੇ, ਕਹਿੰਦਾ ਮੇਰਾ ਮੁੰਡਾ ਚਿੱਟਾ ਵੇਚਦਾ, ਮੇਰੀ ਨੂੰਹ ਤੋਲਦੀ ਹੈ। ਇਹਦੇ ਪਿਓ ਨੇ ਫੋਨ ਕਰਿਆ, ਸਕੇ ਪਿਓ ਨੇ, ਵੀ ਮੇਰੀ ਬਦਨਾਮੀ ਹੁੰਦੀ ਹੈ ਭਾਈ, ਦਾਰੂ ਵੇਚ ਲਿਆ ਆਪਾਂ ਕੁਛ ਨਹੀਂ ਕਹਿੰਦੇ, ਭੁੱਕੀ ਫੀਮ ਵੇਚ ਲਿਆ ਆਪਾਂ ਹੀ ਰੋਕਦੇ। ਯਾਰ ਚਿੱਟਾ ਜਿਹਨਾਂ ਨਾਲ ਆਪਣੇ ਜਵਾਕ ਮਰਦੇ ਨੇ, ਫਿਰ ਤੁਸੀਂ ਵੀ ਬਈ ਉੱਦਮ ਕਰੋ, ਹੁਣ ਲੜੋ, ਆਪਦੇ ਪਿੰਡ 'ਚ ਲੜੋ, ਤੁਸੀਂ ਯੋਧੇ ਹੋ। ਆਪਾਂ ਕੋਈ ਕਿਸੇ ਪਾਰਟੀ ਦੇ ਵਿਰੁੱਧ ਨਹੀਂ, ਕਿਸੇ ਪਾਰਟੀ ਦੇ ਹੱਕ 'ਚ ਨਹੀਂ। ਆਏ ਤੋਂ ਫੜ ਲਿਆ ਉਹਨੇ, ਡੋਲਤਾ, ਹੋਰ ਲਿਆਉਂਦਾ ਨਹੀਂ, ਹੁਣ ਕੱਢਦਾ ਨਹੀਂ, ਮੈਂ ਕਿੱਥੇ ਕਿੱਥੇ ਹੱਥ ਮਾਰਾਂ, ਕੰਮ ਤਾਂ ਇਹ ਪੁਲਿਸ ਦਾ। ਮਾਤਾ ਤੁਸੀਂ ਬੋਲਿਆ ਕਰੋ, ਤੁਹਾਡੇ ਜਵਾਕਾਂ ਨੂੰ ਪੱਟ ਦੇਣਗੇ, ਖਾ ਜਾਣਗੇ। ਮੈਂ ਰੋਜ਼ ਰੋਜ਼ ਮਾਨਸਾ ਤੋਂ ਨਹੀਂ ਆ ਸਕਦਾ। ਹੁਣ ਜਦੋਂ ਇਹ ਬੇਟਾ ਇਹਦਾ ਪਿਓ ਸੀ, ਇਹਨੇ ਵਿਚਾਰੇ ਨੇ ਫੋਨ ਕਰਿਆ ਮੈਨੂੰ ਸਵੇਰੇ, ਮੈਂ ਆ ਗਿਆ, ਉਹ ਫੜਿਆ ਗਿਆ।
ਪਿਓ ਆਪ ਹੀ ਹਟ ਜੇ ਬਾਬਾ ਜੀ, ਮੈਂ ਤਾਂ ਫੇਰ ਨਹੀਂ ਰਹਿ ਜਾਂਦਾ। ਚੱਲ
ਹਾਂ ਚੱਲ ਕੋਈ ਗੱਲ ਨਹੀਂ। ਪਿਓ ਕੀ ਚਿੱਟਾ ਵੇਚਦਾ? ਇੱਕ ਮਿੰਟ ਇੱਕ ਮਿੰਟ, ਪਿਓ ਚਿੱਟਾ ਵੇਚਦਾ?
ਮੈਂ ਤੁਸੀਂ ਭੈਣ ਦੇ ਲੰਨੋ ਮੈਨੂੰ ਰਿਸ਼ਤੇਦਾਰੀ ਚ ਜਾਣ- ਜਾਣ ਜੋਗਾ ਨਹੀਂ ਛੱਡਿਆ।
ਖੜੇ ਖੜੇ ਬਾਈ, ਤੂੰ ਕਿਹੜਾ ਵੀਡੀਓ ਚਣਾ, ਉਹਦਾ ਤੁਹਾਡਾ ਘਰੇਲੂ ਮਸਲਾ ਹੈ ਉਹਨਾਂ ਦਾ। ਤੂੰ ਚਿੱਟਾ
ਮੈਨੂੰ ਚਾਰ ਸਾਲ ਹੋ ਗਏ ਮਾਰਸੋਂ, ਮੈਂ ਕਿਸੇ ਰਿਸ਼ਤੇਦਾਰੀ ਚ ਨਹੀਂ ਵੜਿਆ ਜਾ ਕੇ।
ਤੂੰ ਐ ਨਾ ਬੋਲ ਬਾਈ, ਸਾਡੇ ਰਿਸ਼ਤੇਦਾਰੀ, ਤੁਸੀਂ ਚਿੱਟਾ ਫੜ ਲੈ, ਤੂੰ ਫੜ ਲੈਂਦਾ ਡਾਂਗਾ ਮਾਰਦਾ ਚਾਰ।
ਜਾ ਮੈਂ ਸਾਡੇ ਤੇ ਮਾਰਸੋਂ।
ਲੈ ਡੋਲ, ਇਹਨੂੰ ਕਹਦੇ ਆ ਜਾ, ਇਹਨੂੰ ਕਹਦੇ ਆਪੀ ਡੋਲ ਦੇ, ਛੇਤੀ ਡੋਲ ਦੇ। ਫਿਰ ਕਹਿੰਦੇ ਲਾਈਵ ਕੱਟਣਾ ਇਹਨੇ ਚ ਪੁਲਿਸ ਆ ਜੂ, ਫਿਰ ਉਹ ਲਾਈਵ ਫੜ ਕੇ ਪਿੰਡ ਆਈ ਜਾਂਦਾ, ਕਹਿੰਦੇ ਫਿਰ ਉਹਨਾਂ ਸਾਹਮਣੇ ਵੀ ਡੋਲੇਗਾ। ਆਇਓ ਬਾਈ, ਸ਼ੇਅਰ ਕਰ ਦਿਓ। ਸਵੇਰੇ ਤੁਰਿਆ ਸੀ ਮੈਂ, ਗੱਡੀ ਮੰਗੀ ਸੀ, ਆ ਬਾਪੂ ਨੇ ਫੋਨ ਕਰਿਆ ਸੀ ਵਿਚਾਰੇ ਨੇ ਵੀ ਮੇਰਾ ਮੁੰਡਾ ਕਹਿੰਦਾ ਚਿੱਟਾ ਵੇਚਦਾ, ਉਹ ਮੰਨ ਵੀ ਗਿਆ, ਉਹਨੇ ਦੇ ਵੀ ਦਿੱਤਾ ਆਪਾਂ ਨੂੰ। ਕਹਿੰਦਾ ਮੈਂ ਚਾਰ ਹਜ਼ਾਰ ਦਾ ਲੈ ਕੇ ਆਇਆਗਾ, ਪੰਦਰਾਂ ਸੌ ਦਾ ਕਹਿੰਦਾ ਡੋਲ ਤਾਂ ਪੱਚੀ ਸੌ ਦਾ ਹੋਰ ਡੋਲਦਾ। ਚਲ ਆਪਾਂ ਇਹ ਬਾਪੂ ਦਾ ਕਹਿੰਦਾ ਦੋ ਢਾਈ ਲੱਖ ਦਾ ਲੈ ਕੇ ਆਇਆ, ਵੇਚਦਾ ਉਹ। ਪਿੰਡਾਂ ਦੀ ਜ਼ਿੰਮੇਵਾਰੀ ਹੈ, ਇਹਨੂੰ ਸ਼ੇਅਰ ਕਰ ਦਿਓ। ਜੇ ਤੁਸੀਂ ਮੈਨੂੰ ਦੱਸੋਗੇ ਕਿ ਪ੍ਰੂਫ ਦਿਓਗੇ ਵੀ ਸਾਡੇ ਪਿੰਡ 'ਚ ਕੋਈ ਚਿੱਟਾ ਵੇਚਦਾ ਮਾਨਸਾ ਵਾਲੇ 'ਚ, ਮੈਂ ਉੱਥੇ ਆਉਂਗਾ। ਜੇ ਕੋਈ ਕੈਪਸੂਲ ਵੇਚਦਾ ਉਹਦੇ ਬਾਰੇ ਵੀ ਦੱਸੋ। ਵੀਡੀਓ ਬਣਾ ਲਿਆ ਕਰੋ। ਇਹ ਸਕੇ ਪਿਓ ਨੇ। ਇੱਕ ਵਾਰ ਮੈਂ ਤੁਹਾਡੇ ਸਾਹਮਣੇ ਫੇਰ ਕਰਦਾ, ਆਹ ਮੁੰਡੇ ਦਾ ਸਕਾ ਪਿਓ ਹੈ।
ਹਾਂਜੀ
ਇਸੇ ਘਰ 'ਚ ਉੱਥੇ ਇਹ ਸਾਹਮਣੇ ਰਹਿੰਦਾ, ਉੱਥੇ ਉਹ ਰਹਿੰਦੇ ਨੇ। ਇਹ ਦੱਸੂਗਾ। ਹਾਂ ਵੀ ਦੱਸਤਾ ਆ ਹੁਣ।
ਉਹ ਕੋਠੀ ਉਹਨਾਂ ਨੇ ਸਾਂਭ ਰੱਖਿਆ ਜਾਂ ਮੇਰੇ ਘਰਦਿਆਂ ਨੂੰ ਕੈਂਸਰ ਹੈ, ਨਾ ਕੋਈ ਇਹ ਦਵਾਈ ਦਵਾਉਂਦਾ, ਨਾ ਕੋਈ ਕੰਮ ਕਰਦਾ। ਮੈਂ ਹੀ ਦਵਾਈ ਦਵਾਉਣਾ, ਮੈਂ ਕਰ ਕਰਾਂ ਤਾਂ ਕੀ ਕਰਾਂ?
ਚੱਲ ਆਪਾਂ ਉਹਨੂੰ ਵੀ ਪੁੱਛਾਂਗੇ, ਉਹ ਵੀ ਆਪਣਾ ਕੋਈ ਦੁਸ਼ਮਣੀ, ਆਪਾਂ ਕਿਹੜਾ ਤੇ ਪਰਚਾ ਪਵਾਉਣਾ, ਜੇ ਪਰਚਾ ਪਵਾਵਾਂਗੇ। ਆਇਆ ਭਰਾਵਾ ਹੁਣ ਬਾਹਰ, ਕਿਉਂ ਉਹ ਕਰੀ ਜਾਂਦਾ, ਡੋਲ ਕੇ ਪਰਾਂ ਕਰਾ। ਆਇਆ ਇਹ ਗੱਲਬਾਤ ਆ ਦੇ ਪਿਓ ਦਾ ਕਹਾ ਮਾਨਾ ਦੇ ਮਾਂ ਪਿਓ ਨੂੰ ਸਾਂਭ, ਜੇ ਕੁਛ ਘਰੇ ਲੜੇਗਾ ਫਿਰ ਬਾਅਦ ਚ ਡਾਂਗ ਫਿਰੂਗੀ। ਆ ਜਾ ਮੇਰਾ ਵੀਰ, ਡੋਲ ਦੇ, ਪਰਨ ਕਰੋ ਦੋਨੇ। ਡੋਲ ਡੋਲ ਬਾਈ, ਹੋਰ ਡੋਲ, ਕਿੰਨਾ ਹੈ ਤੇਰੇ ਕੋਲੇ? ਆਇਆ ਜਾ ਬਾਈ, ਲੈ ਹੈਗਾ ਤਾਂ ਹੋਊਗਾ ਹੀ। ਆਪੇ ਡੋਲ ਦੇ ਯਾਰ, ਕਾਹਤੋਂ ਨੀ ਡੋਲਦਾ ਹੁੰਦਾ ਹੁਣ ਡੋਲ ਦੇ ਯਾਰ, ਕਿਉਂ ਐਨੀ ਬੇਇੱਜ਼ਤੀ ਕਰਵਾਈ ਜਾਂਦਾ ਯਾਰ?
ਕੱਢ ਦੇ ਹੁਣ, ਕੱਢ ਦੇ ਯਾਰ।
ਇੰਨੇ ਚ ਡੋਲ ਕੇ ਅਸੀਂ ਜਾਈਏ ਭਰਾ, ਗਾਹਾਂ ਵੀ ਜਾਣਾ ਬੰਦੇ ਕੋਲੇ। ਤੇਰੇ ਚਾਰ ਹਜ਼ਾਰ ਰੁਪਇਆ ਲੱਗਿਆ, ਤੈਨੂੰ ਚਾਰ ਹਜ਼ਾਰ ਦੇ ਕੇ ਜਾਊਂ। ਜਦੋਂ ਕਹੀ ਜਾਂਦਾ ਤੈਨੂੰ ਨੁਕਸਾਨ ਤੇਰੇ ਪਿਓ ਤੈਨੂੰ ਹਿੱਸਾ ਪੱਤੀ ਦਵਾ ਕੇ ਜਾਊਂ। ਹੁਣ ਜਦੋਂ ਉਹ ਨਿਕਲਿਆ ਉਹ ਵੀ ਕਰ ਯਾਰ। ਮੇਰੇ ਤੇ ਪਹਿਲਾਂ ਪਹਿਲਾਂ ਡੋਲਿਆ ਨਹੀਂ ਮੈਂ, ਜੋ ਹੀ ਰੱਖ ਕੇ ਪਰਚਾ ਪਵਾਇਆ ਹੁੰਦਾ ਤੈਨੂੰ, ਮੇਰਾ ਯਕੀਨ ਨਹੀਂ, ਸਹੁੰ ਖਾਈ ਲੈ। ਆ ਲੈ, ਆ ਮੇਰੀ ਭੈਣ ਐ, ਇਹਦੀ ਸਹੁੰ ਜੇ ਮੈਂ ਚਿੱਟਾ ਤੇਰਾ ਨਾਂ ਡੋਲਾਂ ਉੱਥੋਂ।
ਬਾ ਫਿਰ ਬਾਈ।
ਆ ਜਾ, ਆ ਜਾ, ਮਿੰਟ ਮਾਰ ਕੇ ਨਾ। ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਭਰਾ ਬਣ ਕੇ ਆਇਆ। ਤੂੰ ਆਪਦੇ ਹੱਥ ਨਾਲ ਡੋਲੇ, ਭੈਣ ਤੋਂ ਡਰਾ ਦੇ। ਆ ਜਾ, ਆਇਆ, ਆਇਆ ਮੇਰਾ ਵੀਰ ਬਣ ਕੇ ਲਿਆ, ਆਇਆ, ਮਿੰਟ ਮਾਰ, ਰੱਖੀ ਨਾ ਭੋਰਾ ਵੀ ਬਾਈ ਬਣ ਕੇ ਤੈਨੂੰ ਦਵਾਈ ਵੀ ਦਵਾਉਂਗਾ। ਆਇਆ, ਤੈਨੂੰ ਤੇਰੇ ਪਿਓ ਤੋਂ ਹੀ ਸਾਰੀ ਚੀਜ਼ ਮੰਗਾਂਗਾ, ਉਹ ਦਵਾ ਕੇ ਜਾਊਂਗਾ ਸਾਰੇ ਪਿੰਡ ਦੀ ਪੰਚਾਇਤ ਸਾਹਮਣੇ। ਆਇਆ ਲਿਆ, ਤੇ ਤਾਂ ਆਪਦੀ ਮਜਬੂਰੀ ਦੱਸਦੀ ਵੀ ਕਿਉਂ ਵੇਚਣ ਲੱਗੇ ਹਨਾ ਵੀ। ਇੰਨਾ ਤਕੜਾ ਘਰ ਆ ਸਰਦਾਰਾਂ ਦਾ ਮੁੰਡਾ, ਪਤੰਦਰਾ ਕੀ ਕੰਮਾਂ ਨੂੰ ਪਿਆ। ਆਇਆ ਤੂੰ ਮੇਰਾ ਭਰਾ, ਮੈਂ ਕਿਹੜਾ ਪਰਚਾ ਪਵਾ ਕੇ ਕੋਈ ਜੰਗ ਜਿੱਤਣੀ ਹੈ? ਮੇਰੇ ਵੀ ਜਵਾਕ ਨੇ, ਮੈਂ ਤਾਂ ਤੁਹਾਨੂੰ ਬਚਾਉਣਾ ਚਾਹਣਾ ਬਸ ਵੀ ਤੁਸੀਂ ਬਚ ਜਾਓ। ਵੇਚੀ ਨਾ, ਪਰਨ ਕਰ ਲੈ, ਨਾਲੀ ਚ ਡੋਲ ਬਣਾ ਜਾ, ਆਪਦੇ ਹੱਥ ਨਾਲ ਡੋਲ ਦੇ। ਆਹ ਲਿਆਉਂਦਾ ਬਈ ਮੁੰਡਾ ਮੰਨ ਗਿਆ, ਡੋਲਦਾ ਦੇਖ ਲਓ। ਧੰਨਵਾਦ ਤਾਇਆ ਤੇਰਾ, ਤੇਰੇ ਵਰਗੇ ਹੋਣ ਇਹ ਪਿੰਡਾਂ 'ਚ ਲੋਕ, ਆਂਢ ਗੁਆਂਢ ਤੇਰੇ ਨਾਲ ਲੜਨ ਲੱਗ ਜੂਗਾ। ਤੂੰ ਸਕਾ ਪਿਓ ਪੁੱਤ ਫੜਵਾਇਆ, ਲੋਕ ਗੁਆਂਢੀਆਂ ਨੂੰ ਡਰਦੇ ਨਹੀਂ ਫੜਾਉਂਦੇ।
ਤੇ ਮੇਰਾ ਮਨ
ਚੰਗਾ ਯਾਰ, ਵਧੀਆ, ਠੀਕ ਸਾਡੇ ਲਈ ਤਾਂ ਤੂੰ ਹੀ ਜੋਧਾ ਜੀ ਨੇ ਸਾਨੂੰ ਫੋਨ ਕਰਤਾ।
ਇੱਥੇ ਜੀ ਸਰਵਿਸ ਸਟੇਸ਼ਨ ਲਾਇਆ ਹੋਇਆ ਸੀ, ਸਰਵਿਸ ਸਟੇਸ਼ਨ ਤੇ ਕੰਮ ਨਹੀਂ ਕਰਦੇ।
ਹਾਂ,
ਵੈਲਡਿੰਗ ਦੀ ਦੁਕਾਨ ਸੀ, ਮੇਰਾ ਸਾਰਾ ਸਮਾਨ ਵੈਲਡਿੰਗ ਦਾ ਚੱਕ ਕੇ ਨੇ ਵੇਚਤਾ। ਦੋ ਲੱਖ ਦਾ ਮੇਰਾ ਸਮਾਨ ਵੇਚਤਾ।
ਜੇ ਕੋਈ ਦੇਖੋ ਗੱਲ ਸੁਣੋ, ਤੁਹਾਡੇ ਪਿੰਡ 'ਚ ਕੋਈ ਗੋਲੀਆਂ, ਕੈਪਸੂਲ, ਚਿੱਟਾ, ਸਮੈਕ, ਸੀਸੀਆਂ ਵੇਚਦਾ, ਮੈਂ ਵੀ ਫੜੂੰਗਾ ਕਿ ਤੁਸੀਂ ਫੜ ਸਕਦੇ ਹੋ।
ਹਾਂਜੀ,
ਹਾਂ, ਕੋਈ ਦਾਰੂ ਵਾਲਾ, ਭੁੱਕੀ ਵਾਲਾ, ਫੀਮ ਵਾਲਾ ਮੇਰੇ ਬਣੀਓ ਮੈਂ ਨਹੀਂ ਕੁਛ ਕਹਿੰਦਾ ਭਾਈ, ਉਹ ਅਗਲਾ ਭੁੱਕੀ ਫੀਮ ਦਾ ਕੰਮ ਕਰੂ। ਦਾਰੂ ਵੀ ਅਗਲਾ ਹਰੇਕ ਹੀ ਪੀਂਦਾ, ਹੁਣ ਫਿਰ ਅਗਲਾ ਕਹੂਗਾ ਤਾਂ ਦਾਰੂ ਨੂੰ ਵੀ ਮਗਰ ਪੈ ਗਏ, ਜਦੋਂ ਸਰਕਾਰ ਹੀ ਵੇਚੀ ਜਾਂਦੀ ਹੈ। ਗੱਲ ਕਰ, ਇਹ ਜ਼ਹਿਰ ਆ ਜਿਹੜੇ ਆ ਸੋਹਣੇ ਸਰਦਾਰ ਨੇ, ਇਹਨਾਂ ਨੂੰ ਵੀ ਲਾ ਦੇਣਗੇ ਇਹ ਲੋਕ।
ਲਾਤੇ ਹੀ ਬਹੁਤ ਪਿੰਡ ਦੇ ਲਾਤੇ।
ਤੁਸੀਂ ਆਪਦੇ ਬੱਚਿਆਂ ਦੇ ਰੱਖੇ ਕੇ ਆਪੋਂ ਡਾਂਗ ਚੱਕ ਕੇ ਕੁੱਟਣ ਪੈ ਜਾਓ ਜਦੋਂ ਗਵਾਂਢ 'ਚ ਵਿਕਦਾ। ਬਾਈ ਅਸੀਂ ਮਾਨਸਾ ਤੋਂ ਨੇ ਫੋਨ ਕਰਿਆ, ਇੰਨੀ ਧੁੰਦ ਸੀ, ਮੈਂ ਗੱਡੀ ਮੰਗੀ, ਬੰਦੇ ਕੱਢੇ ਘਰਾਂ 'ਚੋਂ, ਕੌਣ ਆਉਂਦਾ? ਅਗਲਾ ਡਰਦਾ ਹੈ।
ਬਗਾਨਾ ਪਿੰਡ ਆ, ਦੇਖ ਲਓ ਚਾਲੀ ਚਾਲੀ ਪੈਂਤੀ ਕਿਲੋਮੀਟਰ ਆ ਗਿਆ ਨਾ। ਉਹ ਚਲੋ ਬੰਦਾ ਸਿਆਣਾ ਸੀ, ਮੰਨ ਗਿਆ। ਹੁਣ ਤੁਸੀਂ ਉਹਨੂੰ ਸਮਝਾਓ, ਸਮਝਾਓਗੇ?
ਤੁਸੀਂ ਰਲ ਕੇ ਸਾਰੇ ਪਿੰਡ ਨੂੰ ਸਮਝਾਓ।
ਫਰਜ਼ ਹੈ, ਤੁਸੀਂ ਸਮਝਾਓ। ਜੇ ਵੇਚੂਗਾ ਮੈਨੂੰ ਦੱਸਿਓ, ਅਸੀਂ ਫੇਰ ਆ ਜਾਂਗੇ। ਇਸ ਵਾਰ ਆਪਾਂ ਛੱਡ ਕੇ ਜਾਵਾਂਗੇ, ਪਰਚਾ ਨਹੀਂ ਪਾਉਂਦੇ, ਅਗਲੇ ਵਾਰ ਨਹੀਂ ਬਖਸ਼ਦੇ। ਐਦੂ ਪਹਿਲਾਂ ਵੇਚ ਛੱਡਿਆ ਛੇ ਹਜ਼ਾਰ ਰੁਪਏ ਦਾ। ਤੁਹਾਨੂੰ ਕਿਹੜੇ ਨੂੰ ਛੇ ਹਜ਼ਾਰ ਰੁਪਏ ਬੰਦਾ ਦਿੰਦਾ? ਮੰਨਦਾ ਕਿਸੇ ਨੂੰ? ਛੇ ਹਜ਼ਾਰ ਦਾ ਵੇਚ ਛੱਡਿਆ, ਪੰਦਰਾਂ ਸੌ ਦਾ ਡੋਲਤਾ, ਜੇ ਹੋਰ ਲੈ ਕੇ ਆਉਂਦਾ। ਉਹ ਕਿਹਨੂੰ ਦਿੰਦਾ ਛੇ ਹਜ਼ਾਰ? ਆਪਣੇ ਬੱਚਿਆਂ ਨੂੰ। ਆਪਣੀ ਬੱਚੇ ਲੈਂਦੇ ਨੇ ਉਹ, ਕਿਹੜਾ ਉਹ ਕਿਹੜਾ ਦੁਸ਼ਮਣ ਨੇ? ਉਹ ਆਪਣੇ ਬੱਚੇ ਨੇ। ਫਿਰ ਇਹਨੂੰ ਅਗੇ ਮੈਨੂੰ ਮੇਰੇ ਪਿਓ ਨੇ ਹਿੱਸਾ ਦਿੱਤਾ, ਜੇ ਤੇਰੇ ਪਿਓ ਨੇ ਹਿੱਸਾ ਦਾ ਚਿੱਟਾ ਵੇਚਣਾ, ਪਿਓ ਤਾਂ ਮੇਰਾ ਵੀ ਨਹੀਂ ਦਿੰਦਾ ਕੁਛ ਮੈਨੂੰ, ਮੈਂ ਚਿੱਟਾ ਵੇਚਣ ਲੱਗ ਜਾ।
ਬਾਹਰਲੇ ਵੀ ਜਵਾਕ ਹੀ ਨੇ ਹਨ ਤਾਂ।
ਕਿਸੇ ਦਾ ਮਰਜ਼ੀ ਹੈ ਯਾਰ, ਜਿਹੜਾ ਨਸ਼ਾ ਵੇਚਦੇ ਨੇ ਮੁੱਲ ਲੈ ਕੇ, ਉਹ ਜਵਾਕ ਹੀ ਨੇ ਹੈਂ। ਫਿਰ ਇਹ ਕੀ ਗਾਰੰਟੀ ਹੈ ਕੱਲ ਨੂੰ ਆਹ ਕੋਠੀ ਵਾਲ ਨੂੰ ਦੇਊ, ਉਹ ਕੋਠੀ ਵਾਲ ਨੂੰ ਦੇਊ? ਇਹਨੂੰ ਤਾਂ ਪੈਸੇ ਚਾਹੀਦੇ ਨੇ, ਫੜਾਓ, ਇਹ ਲਿਆਊਗਾ, ਵੇਚੂਗਾ ਹਨਾ।
ਆਉਂਦਾ ਜੀ ਤੜਕੇ।
ਜੇਲ੍ਹ 'ਚ ਇਹ ਸੀ ਮੁੰਡਾ, ਜੇਲ੍ਹ ਇਹ ਕੱਟਿਆ। ਪਹਿਲਾਂ ਨੂੰ ਮੈਂ ਜੇਲ੍ਹ 'ਚ ਸਮਝਾਇਆ ਸੀ ਵੇਚੀ ਨਾ। ਤੁਹਾਡੇ ਪਿੰਡ ਆਏ ਉਦੋਂ ਇਹ ਜੇਲ੍ਹ ਸੀ, ਉਦੋਂ ਕਿਹਾ ਸੀ ਵੇਚਣਾ। ਦਾ ਪਿਓ ਕਹਿੰਦਾ ਭਾਈ ਮੇਰਾ ਮੁੰਡਾ ਚਿੱਟਾ ਵੇਚਦਾ, ਕੱਲ ਨੂੰ ਕੋਈ ਹੋਰ ਦੱਸੇ ਤੈਨੂੰ ਮੈਂ ਹੀ ਦੱਸ ਦਿੰਦਾ। ਇਹੋ ਜਿਹੇ ਪਿਓ ਹੋਣ, ਸਲੂਟ ਆ ਇਹਨਾਂ ਨੂੰ, ਚਾਹੇ ਜੇ ਅਗਲਾ ਆਪਾਂ ਨਹੀਂ ਕਹਿੰਦੇ ਮਾੜਾ ਚੰਗਾ, ਆਪਣੇ ਲਈ ਤਾਂ ਚੰਗਾ।
ਕੱਲ ਨੂੰ ਕੋਈ ਇਹ ਮੇਰੇ ਤੇ ਵਾਰਦਾਤ ਕਰੇ ਪ੍ਰਸ਼ਾਸਨ ਚੱਲੂਗਾ।
ਤੇਰੇ ਤੇ ਕਿਵੇਂ ਵਾਰਦਾਤ ਕਰੂਗਾ? ਤੇਰੀ ਵੀਡੀਓ ਸਾਰੇ ਪੰਜਾਬ 'ਚ ਬਾਗੀ।
ਹਾਂਜੀ।
ਤੇਰਾ ਤਾਂ ਇਹਨੂੰ ਪੈ- ਜ- ਮੈਂ ਆਉਂਗਾ ਡਾਂਗ ਲੈ ਕੇ ਆ, ਲੋਕ ਤੇਰੇ ਨਾਲ ਖੜਨਗੇ, ਇਹਨਾਂ ਦਾ ਹੱਕ ਹੈ।
ਜ਼ਿੰਮੇਵਾਰ ਇਹੀ, ਕੱਲ ਨੂੰ ਮੇਰੇ ਤੇ ਕੋਈ ਵਾਰਦਾਤ ਹੁੰਦੀ ਹੈ, ਇਹ ਜ਼ਿੰਮੇਵਾਰ ਹੈ।
ਬਾਈ ਤੁਸੀਂ ਖੜੇ ਹੋ ਇਹਨਾਂ ਨਾਲ, ਤੁਸੀਂ ਵੀ ਖੜੇ ਹੋ, ਦੇਖੋ।
ਜੇ ਇਹਨੂੰ ਮੰਨਾਂ ਨੂੰ ਮੰਦਾ ਚੰਗਾ ਬੋਲਾਂ ਤੂੰ ਸੋਨਾ ਖੜਨਾ ਫਰਜ਼ ਦਾ। ਇਹਨੇ ਜ਼ਹਿਰ ਮਕਾਇਆ ਹੈ। ਕੀ ਪਤਾ ਕੱਲ ਅੱਜ ਕਿਹਦਾ ਜਵਾਕ ਲੈ ਕੇ ਮਰਦਾ, ਜ਼ਹਿਰ ਹੁੰਦੀ ਹੈ ਇਹ, ਕੋਈ ਵੀ ਮਰ ਸਕਦਾ। ਜਿਹੜਾ ਆਪਾਂ ਡੋਲਤਾ, ਇਸੇ ਨਾਲ ਹੀ ਕਿਸੇ ਦਾ ਜਵਾਕ ਮਰ ਜੇ, ਕਿਸੇ ਮਰਜ਼ੀ ਪਾਰਟੀ ਦਾ ਹੋਵੇ, ਆਪਾਂ ਨੂੰ ਪਾਰਟੀ ਦਾ ਮਤਲਬ ਨਹੀਂ, ਆਪਾਂ ਤਾਂ ਨਸ਼ੇ ਦੇ ਦੁਸ਼ਮਣਾਂ ਕਰ ਲਏ। ਸ਼ੇਅਰ ਕਰ ਦਿਓ ਬਈ ਸਾਰੇ। ਪਹਿਲਾਂ ਡੋਲਤਾ ਕੁਛ, ਉਹ ਲਿਆ, ਇਹਨੂੰ ਕਹਿੰਦੇ ਡੋਲ ਯਾਰ, ਜਾਈਏ ਗਾਹਾਂ।
ਡੂੰਗਾ ਲਗੋ ਕੇ ਰੱਖਿਆ ਹੈਗਾ।
ਇੰਨਾ ਤੂੰ ਕਿੱਡਾ ਕਢੂੰਗਾ ਭੈਣੇ, ਕਹਿ ਦੇ ਇਹਨੂੰ ਛੇਤੀ ਲਿਆ, ਪੈਸੇ ਵੀ ਦੇ ਕੇ ਜਾਊਂਗਾ, ਜਿੰਨੇ ਦਾ ਕਹੂਗਾ ਉਹਨੇ ਦੇ ਜਾਂਗੇ, ਹਿੱਸਾ ਦਵਾ ਕੇ ਲਿਆਵਾਂਗੇ। ਆ ਜਾ ਆ ਜਾ, ਕੰਡਾ ਕੁੰਡਾ ਵੀ ਡੋਲ ਪਰਾਂ, ਕੰਡਾ ਵੀ ਲਿਆਈ ਤੇ ਤੋਲਣਾ ਹੈ। ਉਹ ਕੰਡਾ ਵੀ ਭੰਨ ਦੇ ਯਾਰਾ, ਆ ਜਾ, ਕੰਡੇ ਦੇ ਵੀ ਸਾਢੇ ਤਿੰਨ ਸੌ ਦੇ ਦੂੰਗਾ। ਆ ਤੇਰਾ ਪਿਓ ਕਹਿੰਦਾ ਕੰਡਾ ਹੈਗਾਗਾ। ਚਲ ਕੋਈ ਗੱਲ ਨਹੀਂ, ਜਿੰਨਾ ਵੀ ਲਿਆ ਲਿਆ ਤਾਂ ਹੈਗਾਗਾ। ਹਾਂ ਹਾਂ, ਕੋਈ ਗੱਲ ਨਹੀਂ, ਤੂੰ ਕਿੱਥੇ ਲੈ ਫੜਾ ਦੇ ਡੋਲ। ਆ ਦੇਖੋ ਬਾਈ, ਆ ਉਹ ਪਾ ਨਾ ਓਏ, ਇਹ ਪਾਰ ਵਾਲਾ ਹੈਗਾ ਇਹ
ਨਾ ਬਾਈ, ਐ ਨਹੀਂ ਆਪਾਂ ਨੂੰ ਪਤਾ ਪਰ।
ਤੇ ਪੀਣਾ। ਆ ਦੇਖੋ ਬਾਈ, ਇੰਨਾ ਇਹਨੇ ਪਹਿਲਾਂ ਡੋਲਤਾ, ਇੰਨਾ ਹੋਰ ਹੈ। ਆਪਾਂ ਇਹਦੇ ਨਾਲ ਵਾਅਦਾ ਕਰਿਆ ਸੀ, ਚਾਹੇ ਥੋੜਾ ਲਿਆ ਹੋਵੇ ਇਹਦੇ ਕੋਲੇ ਹੋਰ। ਗੱਲ ਕਰ, ਆਪਾਂ ਇਹ ਦਿਖਾਉਣਾ ਚਾਹੁੰਦੇ ਆ। ਸਰਕਾਰ ਕਹਿੰਦੀ ਹੈ ਵਿਕਦਾ ਨਹੀਂ ਨਸ਼ਾ। ਆਹਾ ਦੇਖ ਲਓ ਬਾਈ, ਇੰਨਾ ਪਹਿਲਾਂ ਡੋਲਤਾ ਨੇ, ਇੰਨਾ ਇਹ ਇਹ ਜਣੇ ਵੇਚਣਾ ਚਾਰ ਹਜ਼ਾਰ ਦਾ ਵਿਕੂਗਾ ਇਹ। ਕੀ ਹੈ ਇਹ? ਚਾਰ ਹਜ਼ਾਰ ਦੀ ਡਲੀ ਹੈ ਇਹ, ਹੱਥ 'ਚ ਫੜ ਕੇ ਦੇਖ ਲਓ ਤੁਸੀਂ। ਇਹ ਬੱਚਿਆਂ ਨੂੰ ਜ਼ਹਿਰ ਹੈ ਇਹ, ਇੰਨਾ ਡੋਲਤਾ। ਮੈਂ ਕੋਈ ਪੁਲਿਸ ਵਾਲਾ ਨਹੀਂ ਕੋਈ, ਮੈਂ ਸੋਥੋਂ ਸੋਥੋਂ ਮੈਂ ਕਿਸੇ ਤੋਂ ਪੈਸੇ ਲੈਤੇ ਨੇ ਕਦੇ? ਸੋਥੋਂ ਕੁਛ ਮੰਗਿਆ? ਮੈਂ ਗੱਡੀ ਤੇ ਆਇਆ, ਕਿਸੇ ਤੋਂ ਤੇਲ ਪਵਾਇਆ? ਮੇਰਾ ਤਾਂ ਫਰਜ਼ ਹੈ ਵੀ ਮੈਂ ਬੱਚੇ ਬਚਾਵਾਂ। ਅੱਛਾ, ਮੈਂ ਐਵੇਂ ਨਹੀਂ ਵੀ ਆਪਾਂ ਇਹਦੇ ਪਰਚਾ ਲਾਇਆ। ਤੁਹਾਡੇ ਜਿਹੜਾ ਗੁਰਸਿੱਖ ਬੰਦਾ, ਕੋਈ ਵੀ ਗਿਆਨੀ ਧਿਆਨੀ ਬੰਦਾ ਹੈ, ਵੀ ਜਿਹੜਾ ਚਾਹੇ ਵੀ ਤੁਹਾਡੇ ਪਿੰਡ ਚੋਂ ਇਹ ਨਾ ਵਿਕੇ ਜ਼ਹਿਰ ਨਾ ਤੁਹਾਡੇ ਬੱਚੇ ਤੋਂ, ਉਹਨੂੰ ਭੰਨ ਕੇ ਨਾਲੀ 'ਚ ਸੁੱਟ ਦੋ। ਲੈ ਬਾਈ ਸੱਟ ਬਾਪੂ ਨੂੰ ਵੀ ਐਦੂ ਤੇ।